ਆਉਂਦੇ ਹੀ ਨਹੀਂ ਗਲੀ 'ਚ, ਆਉਣਾ ਕਿਹਨਾਂ, ਵੋਟਾਂ ਲੈ ਕੇ ਪਾਸੇ ਸਾਈਡ ਹੋ ਜਾਂਦੇ ਆ। ਮੈਂ ਇਕੱਲੀ ਆ, ਸਾਨੂੰ ਰਾਸ਼ਨ ਨਹੀਂ ਮਿਲ ਰਿਹਾ। ਸਭ ਲੋਕਾਂ ਨੂੰ ਕਣਕਾਂ ਮਿਲਦੀਆਂ, ਸਾਨੂੰ ਕਣਕ ਨਹੀਂ ਮਿਲਦੀ। ਸਾਡਾ ਰਾਸ਼ਨ ਕਾਰਡ ਨਹੀਂ ਕਿਸੇ ਨੇ ਬਣਾਇਆ। ਸਾਡੀ ਕੋਈ ਨਹੀਂ ਸੁਣਾਈ ਕੀਤੀ, ਸਾਡੀ ਕਿਸੇ ਨੇ ਨਹੀਂ ਸੁਣਾਈ ਕੀਤੀ। ਹੁਣ ਅਸੀਂ ਸਾਰੀ ਗਲੀ ਇਕੱਠੀ ਹੋ ਕੇ ਗਏ ਹਾਂ, 20 25 ਘਰ ਵਾ ਸਾਡੇ, ਅਸੀਂ ਸਾਰੇ ਇਕੱਠੇ ਹੋ ਕੇ ਗਏ ਆ। ਫੇਰ ਸਾਡੇ ਇਹਨਾਂ ਨੇ ਆ ਗਲੀ ਪੁੱਟਣੀ ਸ਼ੁਰੂ ਕੀਤੀ ਆ।
ਦੇਖ ਸਕਦੇ ਹੋ 1 ਨੰਬਰ ਗਲੀ ਦੇ ਵਾਰਡ ਦੇ ਜੋ ਹਾਲਾਤ ਹੈਗੇ ਨੇ।
ਇੱਧਰ ਕੈਮਰਾ ਮਾਰੋ ਸੜਕਾਂ ਦੇ, ਦੇਖੋ, ਮੇਰੇ ਹਿਸਾਬ ਨਾਲ ਪੈਚ ਵਰਕ ਹੋਣ ਵਾਲਾ ਹੈ।
ਇੱਕ ਪੰਜਾਬੀ ਕੋਈ ਰੇੜੀ ਲਾ ਕੇ ਖੜ ਜਾਵੇ ਨਾ ਰੋਡ ਤੇ, ਤਾਂ ਉਹਨੂੰ 100 ਜਣੇ ਟੋਕਣ ਵਾਲੇ ਆ ਜਾਂਦੇ ਆ। ਤੇ ਇੱਕ ਆ ਭਈਏ ਦੇਖੋ ਤੁਸੀਂ, ਗਿਣਤੀ ਦੇ ਹਿਸਾਬ ਨਾਲ ਰੇੜੀਆਂ ਲਾਈਆਂ, ਅਣਗਿਣਤ ਰੇੜੀਆਂ ਲੱਗੀਆਂ, ਕੋਈ ਵੀ ਰੋਕਣ ਵਾਲਾ ਨਹੀਂ ਹੈਗਾ ਉਹਨਾਂ ਨੂੰ।
ਪਹਿਲਾਂ ਸੀਗੇ ਬੀਜੇ ਦਾਵਾਂ, ਬੀਜੇ ਦਾਵਨ ਨੇ ਕੀਤਾ ਕੱਖ ਨਹੀਂ ਗਾ ਇੱਥੇ, ਇਸ ਇਲਾਕੇ 'ਚ ਬਿਲਕੁਲ ਨਹੀਂ ਕੀਤੀ। ਉੱਦਾਂ ਹੀ ਗੰਦ ਗਲੀਆਂ 'ਚ ਖਿਲਰਿਆ ਪਿਆ, ਨਾ ਕੰਮ ਹੋ ਰਿਹਾ। ਇਹ ਜਿਹੜਾ ਮਦਨ ਲਾਲ ਬੱਗਾ ਕੰਮ ਕਰਾ ਰਿਹਾ ਆਮ ਪਾਰਟੀ ਵਾਲੇ, ਜੇ ਕੋਈ ਕੰਮ ਕਰਾਉਣਾ ਹੋਵੇ ਤਾਂ ਨਹੀਂ ਹੋਣਾ ਉਹਨਾਂ ਤੋਂ। ਕਿਸੇ ਵੀ ਤਰ੍ਹਾਂ ਦਾ ਮਹੱਲੇ 'ਚ ਗੇੜਾ ਨਹੀਂ ਮਾਰਿਆ ਗਿਆ, ਇੱਕ ਵੀ ਗੇੜਾ ਨਹੀਂ ਵੱਜਿਆ ਮਹੱਲੇ 'ਚ, ਕੋਈ ਕਿਸੇ ਦਾ ਵਿਚਾਰ ਨਹੀਂ ਸੁਣਿਆ ਇਹਨਾਂ। ਮੁੱਦੇ ਪਹਿਲਾਂ ਤਾਂ ਇਹ ਸੀਗਾ ਮੇਨ ਸੜਕ ਦਾ, ਸੀਵਰੇਜ ਦਾ, ਹਜੇ ਤੱਕ ਉਦਾਂ ਹੀ ਪਾਣੀ ਵੀ ਚੱਲਦਾ, ਬਾਰਿਸ਼ ਆ ਜਾਵੇ, ਹੁਣ ਆ ਜਾਵੇ, ਗੋਡੇ ਗੋਡੇ ਪਾਣੀ ਖੜਾ ਰਹਿੰਦਾ। ਕੋਈ ਮੁੱਦਾ ਹੱਲ ਨਹੀਂ ਕੀਤਾ ਗਿਆ ਉਹਨਾਂ ਵੱਲੋਂ।
ਤੁਸੀਂ ਜੁੜ ਚੁੱਕੇ ਹੋ ਪ੍ਰਾਈਮ ਸਵੇਰਾ ਟੀਵੀ ਦੇ ਨਾਲ, ਮੈਂ ਹਾਂ ਤੁਹਾਡੇ ਨਾਲ ਦੋਸਤ ਮਿਲਨ ਸਿੰਘ। ਅੱਜ ਪ੍ਰਾਈਮ ਸਵੇਰਾ ਦੀ ਟੀਮ ਜਿਹੜੀ ਆ ਬਿਲਕੁਲ ਵਾਰਡ ਨੰਬਰ 1 ਦੇ ਵਿੱਚ ਪਹੁੰਚ ਚੁੱਕੀ ਹੈ, ਜਿੱਥੇ ਕਿ ਤੁਹਾਨੂੰ ਪਹਿਲਾਂ ਦੱਸਿਆ ਸੀ ਕਿ ਨਗਰ ਨਿਗਮ ਦੀ ਚੋਣਾਂ ਬਿਲਕੁਲ ਨੇੜੇ ਆ ਗਈਆਂ ਨੇ। ਉਸ ਨੂੰ ਲੈ ਕੇ ਹਰ ਇੱਕ ਵਾਰਡ ਦੀ ਜਿਹੜੀ ਸਮੱਸਿਆ ਵਾ ਲੋਕਾਂ ਦੀਆਂ ਸੁਣਨ ਦੇ ਲਈ ਪ੍ਰਾਈਮ ਸਵੇਰਾ ਟੀਮ ਜਿਹੜੀ ਆ ਬਾਹਰ ਨਿਕਲ ਚੁੱਕੀ ਹੋਈ ਹੈ। ਲੇਕਿਨ 1 ਨੰਬਰ ਵਾਰਡ ਦੇ ਵਿੱਚ ਭਾਰਤੀ ਕਲੋਨੀ 'ਚ ਅਸੀਂ ਮੌਜੂਦ ਆ, ਜਿੱਥੇ ਕਿ ਅਸੀਂ ਲੋਕਾਂ ਨਾਲ ਪਹਿਲਾਂ ਗੱਲਬਾਤ ਕਰਾਂਗੇ। ਸਾਡੇ ਨਾਲ ਅੰਕਲ ਜੀ ਮੌਜੂਦ ਨੇ। ਅੰਕਲ ਜੀ, 1 ਨੰਬਰ ਵਾਰਡ ਦੇ ਵਿੱਚ ਕਿੰਨੀਆਂ ਕੁ ਪਰੇਸ਼ਾਨੀਆਂ ਚੱਲਣੀਆਂ ਪਈਆਂ ਤੇ ਕਿਸ ਤਰ੍ਹਾਂ ਮਤਲਬ ਕੌਂਸਲਰ ਨੇ ਕੰਮ ਕੀਤੇ ਆ?
ਪਹਿਲਾਂ ਸੜਕਾਂ ਬਹੁਤ ਟੁੱਟੀਆਂ ਸੀਗੀਆਂ, ਆਹ ਸੀਵਰੇਜ ਆਹ ਦੇਖ ਲਓ ਸਾਰੇ ਟੁੱਟੇ ਸੀ। ਆ ਹੁਣ ਮਾੜੀ ਮੋਟੀ ਰਿਪੇਅਰ ਹੋਣ ਲੱਗੀ ਜਦੋਂ ਦੇ ਆ ਵੀ ਪਤਾ ਲੱਗਿਆ ਵੀ ਕਾਰਪੋਰੇਸ਼ਨ ਦੇ ਵਿੱਚ ਇਲੈਕਸ਼ਨ ਆ ਰਹੀ ਆ।
ਮਾਤਾ ਜੀ, 1 ਨੰਬਰ ਵਾਰਡ ਦੇ ਵਿੱਚ ਕੀ ਹਾਲਾਤ ਸੀਗੇ ਪਹਿਲਾਂ? ਗਲੀਆਂ ਹੁਣ ਬਣਨੀਆਂ ਸ਼ੁਰੂ ਹੋ ਗਈਆਂ। ਕੀ ਲੱਗਦਾ ਕਿ ਨਗਰ ਨਿਗਮ ਦੀ ਚੋਣਾਂ ਜਿਹੜੀਆਂ ਹੈਗੀਆਂ ਤਾਂ ਬਣਨੀਆਂ ਸ਼ੁਰੂ ਹੋਈਆਂ ਨੇ?
ਹਾਂਜੀ, ਇਹਨਾਂ ਨੇ ਤਾਂ ਪਹਿਲਾਂ ਕੁਛ ਵੀ ਨਹੀਂ ਕੀਤਾ ਆ। ਪਹਿਲਾਂ ਸਾਡੇ ਆਇਆ ਸੀ ਉਹ ਆਪਣੇ ਅਸ਼ੋਕ ਕੁਮਾਰ, ਉਹਨੇ ਸਾਨੂੰ ਵਾਟਰ ਸਪਲਾਈ ਦਿੱਤੀ, ਫਿਰ ਉਹਨੇ ਮਾੜੀਆਂ ਮੋਟੀਆਂ ਸਾਨੂੰ ਇੱਟਾਂ ਵਾਲੀਆਂ ਸੜਕਾਂ ਬਣਾ ਕੇ ਦਿੱਤੀਆਂ। ਮੁੜ ਕੇ ਕੌਂਸਲਰ ਆਏ ਆਪਣੇ ਆਹ ਧੀਰਾ, ਇਹਨੇ ਸਾਨੂੰ ਲਾਈਟਾਂ ਲੂਟਾਂ ਲਵਾ ਕੇ ਦਿੱਤੀਆਂ, ਇਹਨੇ ਸਾਨੂੰ ਲੁੱਕ ਵਾਲੀਆਂ ਖਰਚਾਂ ਬਣਾ ਕੇ ਦਿੱਤੀਆਂ। ਤੇ
ਜਿਹੜੀ ਹੁਣ ਗਲੀ ਕਿਹਦੇ ਵੱਲੋਂ ਬਣਾਈ ਜਾ ਰਹੀ ਹੈ?
ਹੁਣ ਇਹ ਬੱਗੇ ਨੇ ਬਣਾਈ ਆ।
ਮਤਲਬ ਐਮਐਲਏ ਸਾਹਿਬ ਕੰਮ ਕਰ ਰਹੇ, ਯਾਨੀ ਕਿ ਬੱਗਾ ਜੀ ਕੰਮ ਕਰ
ਐਮਐਲਏ ਸਾਹਿਬ ਕੋਲ ਅਸੀਂ ਚਾਰ ਗੇੜੇ ਲਾਏ ਆ। ਸਾਡੇ ਪਾਣੀ ਵੀ ਖਰਾਬ ਸੀ, ਸਾਡੇ ਸੀਵਰ ਵੀ ਟੁੱਟੇ ਸੀ, ਸਭ ਕੁਛ ਹੀ ਸਾਡਾ ਇੰਨੀ ਹਾਲਤ ਇੰਨੇ ਖਰਾਬ ਸੀ ਨਾ, ਗੰਦਾ ਪਾਣੀ ਆਉਂਦਾ ਸੀ ਜਿੱਦਾਂ ਨਾਲੀਆਂ ਦਾ ਹੁੰਦਾ ਪਾਣੀ, ਅਸੀਂ ਉੱਦਾਂ ਦਾ ਪਾਣੀ ਕੀਤਾ, ਖਰਾਬ ਕੀਤਾ ਵਾ। ਫਿਰ ਅਸੀਂ ਗੇੜੇ ਮਾਰ ਕੇ ਲਾਈਟਾਂ ਸਾਡੀ ਸਿਰੇ ਤੱਕ ਲਾਈਟ ਨਹੀਂ ਹੈਗੀ ਅਜੇ ਤੱਕ ਵੀ।
ਕਿਸੇ ਨੇ ਜਾ ਜਾ ਕੇ ਅਸੀਂ ਗੇੜੇ ਮਾਰਦੇ ਰਹੇ ਤੇ ਸਾਨੂੰ ਮਸੀਂ ਇਹਨਾਂ ਨੇ ਆ ਸੜਕ ਸਾਡੀ ਪੁੱਟਣੀ ਸ਼ੁਰੂ ਕੀਤੀ ਹੈ।
ਜਿਹੜੇ 1 ਨੰਬਰ ਵਾਰਡ ਦੇ ਕੌਂਸਲਰ ਸੀਗੇ, ਤੁਸੀਂ ਉਹਨਾਂ ਨਾਲ ਗੱਲਬਾਤ ਹੋਈ ਹੈ ਤੁਹਾਡੀ ਵੀ ਮਤਲਬ ਇਸ ਚੀਜ਼ ਦੀ ਪਹਿਲਾਂ ਪ੍ਰੋਬਲਮ ਸੀਗੀ ਜਦੋਂ ਕੌਂਸਲਰ ਸੀਗੇ ਤਾਂ?
ਹਾਂ, ਜਾਂਦੇ ਰਹੇ ਆ, ਸਾਡੀ ਕੋਈ ਨਹੀਂ ਸੁਣਾਈ ਕੀਤੀ, ਸਾਡੀ ਕਿਸੇ ਨੇ ਨਹੀਂ ਸੁਣਾਈ ਕੀਤੀ। ਹੁਣ ਅਸੀਂ ਸਾਰੀ ਗਲੀ ਇਕੱਠੀ ਹੋ ਕੇ ਗਏ, 20-25 ਘਰ ਵਾ ਸਾਡੇ, ਅਸੀਂ ਸਾਰੇ ਇਕੱਠੇ ਹੋ ਕੇ ਗਏ ਆ। ਫੇਰ ਸਾਡੇ ਇਹਨਾਂ ਨੇ ਆ ਗਲੀ ਪੁੱਟਣੀ ਸ਼ੁਰੂ ਕੀਤੀ ਆ, ਸਾਰੀਆਂ ਗਲੀਆਂ ਓਕੇ ਕਰ ਦਿੱਤੀਆਂ, ਸਾਡੀ ਗਲੀ ਰਹਿੰਦੀ ਸੀ ਆ।
ਜਦੋਂ ਕੌਂਸਲਰ ਦੀ ਵੋਟਾਂ ਪਾਈਆਂ ਸੀ, ਪਿਛਲੀ ਵਾਰ ਕੌਂਸਲਰ ਬਣਾਇਆ ਸੀ, ਅਸੀਂ ਚੁਣਿਆ ਗਿਆ ਸੀ ਮਹੱਲੇ ਵਾਸਤੇ ਉਹਨਾਂ ਨੂੰ, ਤੇ ਉਹ ਦੌਰਾ ਦੇਖਣ ਉਸ ਤੋਂ ਬਾਅਦ ਕਿੰਨੀ ਵਾਰ ਗਲੀਆਂ ਦੇ ਵਿੱਚ ਨਿਗਾਹ ਮਾਰਨ?
ਆਉਂਦੇ ਹੀ ਨਹੀਂ ਗਲੀ 'ਚ, ਆਉਣਾ ਕਿ ਨਾ, ਵੋਟਾਂ ਲੈ ਕੇ ਪਾਸੇ ਸਾਈਡ ਹੋ ਜਾਂਦੇ ਆ। ਨਾ ਸਾਡੇ ਰਾਸ਼ਨ ਕਾਰਡ ਬਣੇ ਹੋਏ ਆ।
ਇਸ ਵਾਰ ਫਿਰ ਇਸ ਵਾਰ ਵੀ ਨਗਰ ਨਿਗਮ ਦੀਆਂ ਚੋਣਾਂ ਦੀ ਵੋਟਾਂ ਆ ਰਹੀਆਂ ਨੇ, ਕਿਹਨੂੰ ਕੌਂਸਲਰ ਚੁਣਨਾ ਚਾਹੋਗੇ ਫਿਰ?
ਦੇਖਾਂਗੇ, ਉਹ ਤਾਂ ਸਾਡੀ ਸੋਚਾਂਗੇ ਨਾ, ਉਹ ਤਾਂ ਸੋਚਾਂਗੇ ਨੇ ਬਾਅਦ ਚ ਸਮਾਜ ਵੱਲੋਂ ਜੀ, ਜਿਹਨੂੰ ਚੰਗੇ ਲੱਗਾ ਮੈਂ ਪਾਵਾਂਗੇ ਵੋਟਾਂ।
ਜੀ, ਤਾਂ ਬਿਲਕੁਲ। ਪ੍ਰਾਈਮ ਸਵੇਰਾ ਦੀ ਟੀਮ ਨੂੰ ਕੀ ਕਹਿਣਾ ਚਾਹੋਗੇ, ਕਿਉਂਕਿ ਅੱਜ ਜਿਹੜੀ ਹਰ ਇੱਕ ਵਾਰਡ ਦੀ ਸਮੱਸਿਆ ਜਿਹੜੀ ਲੋਕਾਂ ਦੀ ਸੁਣਨ ਲਈ ਜਗ੍ਹਾ ਜਗ੍ਹਾ ਤੇ ਜਾ ਰਿਹਾ, ਉਸ ਟੀਮ ਨੂੰ ਕੀ ਕਹਿਣਾ ਚਾਹੋਗੇ?
ਉਹ ਟੀਮ ਨੇ ਫਿਰ ਧੰਨਵਾਦ ਕਰਾਂਗੇ ਅਸੀਂ ਕਿ ਆਹੋ, ਜਿਹੜੀ ਸਾਡੀ ਸੜਕ ਬਣਾਊਗਾ ਹੁਣ ਉਹਨਾਂ ਹੀ ਧੰਨਵਾਦ ਹੋਊਗਾ। ਜੋ ਸਾਡੀਆਂ ਸਮੱਸਿਆ ਹੁਣ ਸਾਰਿਆਂ ਨੂੰ ਰਾਸ਼ਨ ਕਰਦਾ, ਮੈਂ ਇਕੱਲੀ ਹਾਂ, ਮੇਰੀਆਂ ਚਾਰ ਬੇਟੀਆਂ ਵਿਆਹੀਆਂ, ਮੇਰਾ ਮੁੰਡਾ ਮਰ ਗਿਆ 20-25 ਸਾਲ ਦਾ, ਮੈਂ ਇਕੱਲੀ ਹਾਂ, ਸਾਨੂੰ ਰਾਸ਼ਨ ਨਹੀਂ ਮਿਲ ਰਿਹਾ। ਸਭ ਲੋਕਾਂ ਨੂੰ ਕਣਕਾਂ ਮਿਲਦੀਆਂ, ਸਾਨੂੰ ਕਣਕ ਨਹੀਂ ਮਿਲਦੀ, ਸਾਡਾ ਰਾਸ਼ਨ ਕਾਰਡ ਨਹੀਂ ਕਿਸੇ ਨੇ ਬਣਾਇਆ। ਗੇੜੇ ਮਾਰ ਮਾਰ ਕੇ ਸਾਰਿਆਂ ਨੂੰ ਫਾਰਮ ਭਰ ਭਰ ਕੇ ਦੇਤੇ ਅਸੀਂ। ਤੇ ਮੈਂ ਇੱਕ ਔਰਤ ਵਾਂ ਵਿਧਵਾ।
ਚੰਦਨ ਨਗਰ ਦੇ ਵਿੱਚ ਅਸੀਂ ਮੌਜੂਦ ਹਾਂ, ਜਿੱਥੇ ਕਿ ਤੁਹਾਨੂੰ ਦੱਸ ਦਈਏ ਲੋਕ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ। ਭਾਜੀ, ਕੀ ਨਾਮ ਹੈ ਜੀ ਆਪਣਾ?
ਸਤਿ ਸ਼੍ਰੀ ਅਕਾਲ ਜੀ, ਮੈਂ ਸੰਦੀਪ ਪਟਵਾਲ।
ਇੱਕ ਨੰਬਰ ਵਾਰਡ ਦੇ ਵਿੱਚ ਕੌਂਸਲਰਾਂ ਦੇ ਵੱਲੋਂ ਕਿੰਨੇ ਕੁ ਵਿਕਾਸ ਕੀਤੇ ਗਏ ਨੇ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹਦੇ ਵਿੱਚ ਵਾਰਡ ਨੰਬਰ 1 ਦੇ ਸਾਡੇ ਜਿਹੜੇ ਕੌਂਸਲਰ ਰਹੇ ਆ ਦਿਵਿਆ ਦਾਨਵ ਜੀ, ਉਹਨਾਂ ਨੇ ਜਿੰਨੇ ਵੀ ਕੰਮ ਇੱਥੇ ਹੋਣੇ ਚਾਹੀਦੇ ਸੀਗੇ ਉਹ ਕੁਛ ਕੀਤੇ ਆ, ਕੁਛ ਹੱਦ ਤੱਕ। ਆਪਾਂ ਜਿੱਦਾਂ ਕਹੀਏ ਪੂਰੇ ਨਹੀਂ ਕਹੇ, ਪੂਰੇ ਵੀ ਨਹੀਂ ਕਹਿ ਸਕਦੇ, ਨਾ ਅੱਧੇ ਕਹਿ ਸਕਦੇ ਆ। ਉਹਨਾਂ ਨੇ ਜਿੰਨੇ ਵੀ ਕੰਮ ਕੀਤੇ ਆ, ਬਹੁਤ ਵਧੀਆ ਕੀਤੇ ਆ, ਠੀਕ ਕੀਤੇ ਆ।
ਮਤਲਬ ਜੇਕਰ ਹੁਣ ਨਗਰ ਨਿਗਮ ਦੀ ਚੋਣਾਂ ਵੀ ਨੇੜੇ ਆ ਗਈਆਂ ਨੇ, ਕੀ ਲੱਗਦਾ ਕਿ ਅਗਲੇ ਆਉਣ ਵਾਲੇ ਹੁਣ ਸਮੇਂ ਦੇ ਵਿੱਚ ਕੌਂਸਲਰ ਕਿਹਨੂੰ ਚੁਣਨਾ ਚਾਹੋਗੇ? ਕਿਉਂਕਿ ਕਈ ਲੋਕ ਕਹਿ ਰਹੇ ਨੇ ਕਿ ਕੌਂਸਲਰਾਂ ਨੇ ਕੰਮ ਨਹੀਂ ਵੀ ਕੀਤੇ, ਲੇਕਿਨ ਤੁਸੀਂ ਕਹਿ ਰਹੇ ਹੋ ਕਿ ਕੰਮ ਵਧੀਆ ਵੀ ਕੀਤੇ ਨੇ ਕਈ।
ਦੇਖੋ ਜੀ, ਹਰ ਇੱਕ ਦਾ ਆਪਣਾ ਆਪਣਾ ਜਰੀਆ ਆ, ਠੀਕ ਹੈ ਜੀ, ਹਰ ਇੱਕ ਦੀ ਆਪਣੀ ਆਪਣੀ ਸੋਚਣੀ ਆ। ਜੇ ਕੋਈ ਕੰਮ ਵਧੀਆ ਕਰਦਾ ਉਹਨੂੰ ਵਧੀਆ ਕਹਾਂਗੇ, ਠੀਕ ਹੈ ਜੀ। ਜਿੰਨੇ ਕੰਮ ਕੀਤੇ ਆ ਵਾਰਡ ਨੰਬਰ ਦੇ 1 ਦੇ ਵਿੱਚ, ਮੇਰੇ ਖਿਆਲ ਨਾਲ ਜਿੱਦਾਂ ਆਪਾਂ ਮੰਨ ਕੇ ਚੱਲੀਏ 100 ਦੇ ਵਿੱਚੋਂ 70% ਉਹਨੇ ਕੰਮ ਕੀਤੇ ਆ।
ਲੋਕਾਂ ਨਾਲ ਗੱਲਬਾਤ ਕਰਦੇ ਹਾਂ, ਦੁਕਾਨਦਾਰ ਸਾਡੇ ਨਾਲ ਮੌਜੂਦ ਨੇ ਇੱਕ ਨੰਬਰ ਵਾਰਡ ਤੋਂ। ਅੰਕਲ ਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਦੇਵਰਾਜ।
ਇੱਕ ਨੰਬਰ ਵਾਰਡ ਦੇ ਵਿੱਚ ਜਿਹੜੇ ਕਿ ਕੌਂਸਲਰ ਕੌਣ ਸੀਗੇ ਪਹਿਲਾਂ, ਕਿ ਵਿਕਾਸ ਕਿਸ ਤਰ੍ਹਾਂ ਦੇ ਦਿਖਦੇ ਨਜ਼ਰ ਆਏ ਨੇ ਉਹਨਾਂ ਦੇ?
ਠੀਕ ਹੈ, ਵਿਕਾਸ ਹੋ ਰਹੇ ਨੇ।
ਜੇਕਰ ਗਲੀਆਂ ਦੀ ਗੱਲ ਕੀਤੀ ਜਾਵੇ, ਗਲੀਆਂ ਲੋਕ ਕਹਿ ਰਹੇ ਸੀ ਕਿ ਕਈ ਵਾਰਡ ਦੇ ਵਿੱਚ ਗਲੀਆਂ ਬਣਾਈਆਂ ਨਹੀਂ ਗਈਆਂ, ਕਿ ਕੌਂਸਲਰ ਪਹਿਲਾਂ ਰਹੇ ਕੌਣ ਨੇ, ਕੀ ਉਹਨਾਂ ਨੇ ਤੁਹਾਡੀ ਪੁੱਛਿਆ ਆ ਕੇ?
ਨਹੀਂ, ਇੱਧਰ ਤਾਂ ਬਣੀਆਂ ਹੋਈਆਂ ਨੇ, ਆਪਾਂ ਕਿੱਦਾਂ ਕਹਿ ਸਕਦੇ ਹਾਂ ਯਾਰ।
ਮਤਲਬ ਤੁਹਾਡੇ ਵੱਲੋਂ ਕੀ ਯਾਨੀ ਕਿ ਕੰਮ ਵਧੀਆ ਕੀਤੇ ਗਏ ਨੇ ਕੌਂਸਲਰ ਵੱਲੋਂ?
ਵਧੀਆ ਨੇ।
ਸਤਿ ਸ਼੍ਰੀ ਅਕਾਲ ਜੀ, ਪ੍ਰਾਈਮ ਸਵੇਰਾ ਨਾਲ ਜੁੜ ਚੁੱਕੇ ਹੋ ਤੇ ਮੈਂ ਹਾਂ ਅਨੂਪ ਬੈਂਸ। ਨਗਰ ਨਿਗਮ ਚੋਣਾਂ ਦਾ ਬਿਗੁਲ ਹੈ ਜਿਹੜਾ ਵੱਜ ਚੁੱਕਿਆ। ਅੱਜ ਯਾਨੀ 9 ਦਸੰਬਰ ਤੋਂ ਜਿਹੜੇ ਨੇ ਨਾਮਾਂਕਨ ਭਰੇ ਜਾਣਗੇ। ਵੱਖ-ਵੱਖ ਕੈਂਡੀਡੇਟ ਨੇ ਜਿਹੜੇ ਵੱਖ-ਵੱਖ ਪਾਰਟੀਆਂ ਦੇ ਆਪਣੀ ਕਿਸਮਤ ਅਜਮਾਉਣ ਵਾਸਤੇ ਇੱਕ ਵਾਰ ਚੁਣਾਵ ਮੈਦਾਨ ਦੇ ਵਿੱਚ ਉਤਰਨਗੇ, ਪਰ ਇਸ ਵਾਰ ਦੀਆਂ ਚੋਣਾਂ ਦੇ ਵਿੱਚ ਕੀ ਮੁੱਖ ਮੁੱਦੇ ਰਹਿਣਗੇ, ਕੀ ਜਿਹੜੇ ਨੇ ਲੋਕਾਂ ਦੇ ਮੁੱਦੇ ਜਿਹੜੇ ਆਪਣੇ ਨੁਮਾਇੰਦਿਆਂ ਤੱਕ ਉਹ ਲੈ ਕੇ ਜਾਣਾ ਚਾਹੁੰਦੇ ਨੇ, ਜਾਂ ਫਿਰ ਪੁਰਾਣੇ ਜਿਹੜੇ ਕਾਉਂਸਲਰ ਰਹੇ ਨੇ ਉਹਨਾਂ ਵੱਲੋਂ ਕਿਹੜੇ ਕੰਮ ਕਰਵਾਏ ਔਰ ਕਿਹੜੇ ਕੰਮ ਨਹੀਂ ਕਰਵਾਏ ਗਏ, ਇਸ ਬਾਬਤ ਗੱਲਬਾਤ ਕਰਨ ਦੇ ਲਈ ਅਸੀਂ ਵੱਖ-ਵੱਖ ਵਾਰਡਸ ਦੇ ਵਿੱਚ ਜਾ ਕੇ ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ ਔਰ ਜਾਣਕਾਰੀ ਲੈ ਰਹੇ ਹਾਂ ਕਿ ਕੀ ਉਹਨਾਂ ਦੇ ਮੁੱਖ ਜਿਹੜੇ ਏਜੰਡਾਸ ਹੈਗੇ ਨੇ। ਔਰ ਇਸ ਵਕਤ ਅਸੀਂ ਵਾਰਡ ਨੰਬਰ 1 ਦੇ ਵਿੱਚ ਮੌਜੂਦ ਹਾਂ। ਤੁਸੀਂ ਏਰੀਆ ਦੇਖ ਸਕਦੇ ਹੋ, ਬਹਾਦਰ ਕੇ ਰੋਡ ਵਾਲਾ ਏਰੀਆ, ਉੱਥੇ ਆਪਾਂ ਇਸ ਵਕਤ ਪਹੁੰਚੇ ਹੋਏ ਹਾਂ। ਇੱਥੇ ਸਥਾਨਕ ਨਿਵਾਸੀ ਵੀ ਆਮ ਲੋਕ ਖੜੇ ਨੇ, ਗੱਲਬਾਤ ਉਹਨਾਂ ਦੇ ਨਾਲ ਕਰਨ ਦੀ ਕੋਸ਼ਿਸ਼ ਕਰਾਂਗੇ। ਸਰ, ਤੁਸੀਂ ਇੱਥੇ ਦੇ ਰਹਿਣ ਵਾਲੇ ਹੋ?
ਹਾਂਜੀ ਸਰ।
ਕੀ ਨਾਂ ਜੀ ਤੁਹਾਡਾ?
ਗੁਰਨਾਮ ਸਿੰਘ।
ਗੁਰਨਾਮ ਜੀ, ਨਗਰ ਨਿਗਮ ਚੋਣਾਂ ਜਿਹੜੀਆਂ ਨੇ ਅਨਾਉਂਸ ਹੋ ਗਈਆਂ ਨੇ, 21 ਤਰੀਕ ਨੂੰ ਚੋਣਾਂ ਹੋਣ ਵਾਲੀਆਂ ਨੇ। ਕੀ ਮੁੱਦੇ ਨੇ ਜਾਂ ਜਿਹੜੇ ਮੌਜੂਦਾ ਕਾਉਂਸਲਰ ਜਿਹੜੇ ਸੀਗੇ ਤੁਹਾਡੇ ਦਿਵਿਆ ਦਾਨਵ ਜੀ, ਉਹਨਾਂ ਵੱਲੋਂ ਕਿਸ ਤਰ੍ਹਾਂ ਦੇ ਕੰਮ ਜਿਹੜੇ ਕਰਵਾਏ ਗਏ ਨੇ ਔਰ ਕਿਹੜੇ ਕੰਮ ਜਿਹੜੇ ਰਹਿੰਦੇ ਨੇ?
ਚਲੋ ਸਰ ਦੇਖੋ, ਕੰਮ ਜਿਹੜੇ ਕੀਤੇ ਉਹਨਾਂ ਨੇ ਚਲੋ ਵਧੀਆ ਕੀਤੇ ਉਹਨੇ ਆਪਣੀ ਜਗ੍ਹਾ ਤੇ ਵਧੀਆ ਕੀਤੇ ਨੇ, ਪਰ ਸਾਡੇ ਵਾਰਡ ਨੰਬਰ 1 'ਚ ਇੱਧਰ ਥੋੜ੍ਹਾ ਜਿਹਾ ਤੇ ਇੱਕ ਆ ਦੇਖੋ, ਇੱਧਰ ਕੈਮਰਾ ਮਾਰੋ ਸੜਕਾਂ ਦੇ ਦੇਖੋ, ਮੇਰੇ ਹਿਸਾਬ ਨਾਲ ਪੈਚ ਵਰਕ ਹੋਣ ਵਾਲਾ, ਰਿਪੇਅਰ।
ਜੀ, ਜੀ
ਪੈਚ ਵਰਕ ਨਹੀਂ, ਸਾਰੀਆਂ ਹੀ ਬਣਨ।
ਉਹੀ ਤਾਂ ਕਿਹਾ, ਜਾਣੀ ਕਿ ਉਹੀ ਗੱਲ ਹੈ, ਜੇ ਬਣਦੀਆਂ ਨਹੀਂ ਤਾਂ ਰੀਵਰਕ ਇਹਨਾਂ ਨੂੰ ਥੋੜ੍ਹਾ ਜਿਹਾ ਕਰਨਾ ਚਾਹੀਦਾ ਜੀ। ਤੇ ਇੱਕ ਮੇਨ ਗੱਲ ਹੈ ਜੀ, ਉਹ ਮੇਨ ਚੌਂਕ ਦੇ ਵਿੱਚ ਜਿਹੜੀਆਂ ਆਪਣੀਆਂ ਰੇਹੜੀਆਂ ਲੱਗੀਆਂ ਹੋਈਆਂ ਨੇ, ਮੋਸਟਲੀ ਜਦੋਂ ਕੋਈ ਪਰਸਨ ਗੱਡੀ ਲੈ ਕੇ ਲੰਘਦਾ ਥੋੜ੍ਹੀ ਜਿਹੀ ਵੀ ਗੱਡੀ ਲੱਗ ਗਈ ਨਾਲ,
ਜੀ,
ਉਹ ਦੇਖੋ, ਲੰਘ ਹੀ ਨਹੀਂ
ਠੀਕ ਹੈ, ਗੱਡੀ ਜੇ ਥੋੜ੍ਹੀ ਜਿਹੀ ਵੀ ਇੱਧਰ ਦੇਖੋ, ਆਹ ਦੇਖੋ ਗੱਡੀ ਖੜ ਗਈ ਲੰਘ ਨਹੀਂ ਸਕ ਰਿਹਾ।
ਸੋ ਦੇਖ ਸਕਦੇ ਜੀ,
ਜੇ ਗੱਡੀ ਥੋੜ੍ਹੀ ਜਿਹੀ ਵੀ ਲੱਗ ਗਈ ਤੇ ਉਹ ਤਾਂ ਅਗਲਾ ਕਹਿ ਦੂਗਾ ਭਾਜੀ ਸੋਰੀ, ਪੈਰੀ ਵੀ ਪੈ ਜਾਊਗਾ, ਮੱਥੇ ਵੀ ਟੇਕ ਲੂਗਾ, ਤੇ ਸਾਨੂੰ ਤਾਂ ਮੈਨੂੰ ਲੱਗਦਾ 1000 2000 ਚ ਪੈ ਜਾਣਾ, ਸਕ੍ਰੈਚ ਜ਼ਿਆਦਾ ਵੱਧ ਹੀ ਪੈ ਜਾਂਦਾ ਗੱਡੀ ਦਾ, ਹਨਾ? ਠੀਕ ਹੈ। ਪਰ ਇੱਕ ਇਹ ਥੋੜ੍ਹਾ ਜਿਹਾ ਇਹ ਹੱਲ ਹੋਣਾ ਚਾਹੀਦਾ ਕਿ ਜਿਹੜੀਆਂ ਚੌਂਕ 'ਚ ਮੇਨ ਰੋਡ 'ਤੇ ਰੇਹੜੀਆਂ ਨੇ ਉਹ ਚਕਾਈਆਂ ਜਾਣ।
ਜਦੋਂ ਫਿਰ ਜੇ ਕਿਸੇ ਪਰਦੇਸੀ ਬੰਦੇ ਨੂੰ ਮਾਰਿਆ, ਲੋਕਾਂ ਨੇ ਇਹ ਕਹਿਣਾ, ਇਹ ਨਹੀਂ ਦੇਖਣਾ ਵੀ ਉਹਨਾਂ ਨੇ ਕਹਿਣਾ ਵੀ ਗਰੀਬ ਨੂੰ ਕੁੱਟਦੇ ਪਿਆ, ਉਹਨਾਂ ਨੇ ਇਹ ਨਹੀਂ ਦੇਖਣਾ ਵੀ ਇਹਨਾਂ ਨੇ ਕਿੰਨਾ ਜਾਮ ਕੀਤਾ ਹੋਇਆ, ਰੋਡ ਜਾਮ ਕੀਤਾ। ਇੱਕ ਪੰਜਾਬੀ ਕੋਈ ਰੇਹੜੀ ਲਾ ਕੇ ਖੜ੍ਹ ਜਾਵੇ ਨਾ ਰੋਡ ਤੇ, ਤਾਂ ਉਹਨੂੰ 100 ਜਾਣੇ ਟੋਕਣ ਵਾਲੇ ਆ ਜਾਂਦੇ ਆ। ਤੇ ਇੱਕ ਆ ਭਈਏ ਦੇਖੋ ਤੁਸੀਂ, ਗਿਣਤੀ ਦੇ ਹਿਸਾਬ ਨਾਲ ਰੇਹੜੀਆਂ ਲਾਈਆਂ, ਅਣਗਿਣਤ ਰੇਹੜੀਆਂ ਲੱਗੀਆਂ, ਕੋਈ ਵੀ ਰੋਕਣ ਵਾਲਾ ਨਹੀਂ ਹੈਗਾ ਉਹਨਾਂ ਨੂੰ।
ਤੁਸੀਂ ਇਹ ਮੁੱਦਾ ਤੁਸੀਂ ਆਪਣੇ ਮੌਜੂਦਾ ਕਾਉਂਸਲਰ ਨਾਲ ਡਿਸਕਸ ਕਰਨ ਦੀ ਕੋਸ਼ਿਸ਼ ਕੀਤੀ?
ਧਿਆਨ ਹੀ ਨਹੀਂ ਹੈਗਾ ਕਿਸੇ ਦਾ ਵੀ ਇੱਧਰ।
ਅਸੀਂ ਕਿੰਨੀ ਵਾਰੀ ਜਾ ਕੇ ਉੱਥੇ ਜਾ ਆਏ ਆ, ਕੋਈ ਆਉਂਦਾ ਹੀ ਨਹੀਂ, ਸੁਣਵਾਈ ਨਹੀਂ ਹੈਗੀ ਕੋਈ।
ਐਪਲੀਕੇਸ਼ਨ ਵੀ ਦੇਤੀ ਸਰ, ਐਪਲੀਕੇਸ਼ਨ ਵੀ ਦੇ ਆਏ ਆ, ਇੱਕ ਦੋ ਵਾਰੀ ਚੱਕ ਕੇ ਲੈ ਗਏ ਨੇ ਤੇ ਉਹ ਪੈਸੇ ਦੇ ਕੇ ਫਿਰ ਛੁਡਾ ਲਿਆਉਂਦੇ ਨੇ।
ਰਿਟਨ
ਇਹੋ ਜਿਹੀ ਕਿਹੜੀ ਗੱਲ ਹੈ ਸਰ? ਇਹੋ ਜਿਹੀ ਕੋਈ ਗੱਲ, ਕੋਈ ਸੁਣਵਾਈ ਨਹੀਂ ਹੈਗੀ।
ਇੱਕ ਹੋਰ ਚੀਜ਼ ਦੇਖਣ ਨੂੰ ਮਿਲ ਰਹੀ ਹੈ ਭਾਜੀ, ਦੁਕਾਨਾਂ ਦੇ ਬਾਹਰ ਵੀ ਜਿਹੜੇ ਨੇ ਟੇਬਲ ਵਧਾ ਕੇ ਅੱਗੇ ਸਮਾਨ ਜਿਹੜਾ ਰੱਖਿਆ ਹੋਇਆ ਇਲੀਗਲ, ਉਹਦੇ ਬਾਰੇ ਕਿਸ ਤਰ੍ਹਾਂ ਦੇ?
ਕੋਈ ਹੈ ਹੀ ਨਹੀਂ ਗਾ ਜੀ, ਹੈ ਹੀ ਇਹ ਚੀਜ਼ ਹੋਣੀ ਨਹੀਂ ਚਾਹੀਦੀ। ਦੇਖੋ 20 ਫੁੱਟ ਰੋਡ ਨਹੀਂ ਹੈਗਾ।
ਇੱਕ ਤਾਂ ਰੋਡ ਛੋਟਾ ਆ, ਇੱਕ ਰੋਡ ਛੋਟਾ ਆ, ਉੱਤੋਂ ਉਹਨਾਂ ਨੇ ਰੇਹੜੀਆਂ ਲਾ ਲਈਆਂ ਆ ਤੇ ਆ ਜਾਮ ਇੱਥੋਂ ਲੰਘ ਨਹੀਂ ਹੁੰਦਾ ਗੱਡੀ ਲੈ ਕੇ।
ਜੀ। ਤੇ ਇਸ ਵਾਰ ਦੀਆਂ ਚੋਣਾਂ ਦੇ ਵਿੱਚ ਕੀ ਏਜੰਡਾ ਲੈ ਕੇ ਚੱਲ ਰਹੇ ਹੋ? ਕਿਸੇ ਪਾਰਟੀ ਵਿਸ਼ੇਸ਼ ਨੂੰ ਸਪੋਰਟ ਕਰ ਰਹੇ ਹੋ ਜਾਂ ਕੈਂਡੀਡੇਟ ਦਾ ਚਿਹਰਾ ਦੇਖ ਕੇ ਜਾਂ ਫਿਰ ਅਸਲ ਮੁੱਦਿਆਂ ਤੇ ਜਿਹੜੀ VOTING ਹੋਈ?
ਨਹੀਂ, ਜਿਹੜਾ ਕੰਮ ਸਹੀ ਕਰੂਗਾ ਫਿਰ ਉਹਨੂੰ ਉਹਦੇ ਨਾਲ ਹੀ ਮਤਲਬ।
ਜੀ, ਮੌਜੂਦਾ ਗਵਰਨਮੈਂਟ ਨੂੰ ਕਿਸ ਤਰ੍ਹਾਂ ਦੇਖਦੇ ਹੋ? ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਸੈਟੀਸਫਾਈਡ ਹੋ?
ਕੋਈ ਐਡੀ ਖਾਸ
ਨਹੀਂ ਜੀ, ਕੋਈ ਖਾਸ ਕੋਈ ਗੱਲ ਨਹੀਂ ਹੈਗੀ ਜੀ। ਜਿੱਦਾਂ ਪਹਿਲਾਂ ਕਰਦੀਆਂ ਸਰਕਾਰਾਂ, ਹੁਣ ਵੀ ਇਹ ਵੀ ਸਰਕਾਰ ਉਦਾਂ ਹੀ ਇਹ ਕਰਦੀ ਪਈ ਆ।
ਭਗਵੰਤ ਮਾਨ ਨੇ ਤੁਸੀਂ ਦੇਖਿਆ ਸੀ ਨਾ, ਉਹ ਕਹਿੰਦਾ ਜੀ ਇਹ ਲੋਕਾਂ ਨੂੰ ਕੰਮ ਦਿਓ, ਰਾਸ਼ਨ ਨਾ ਦਿਓ। ਹੁਣ ਉਹਨੇ ਆਪਣੇ ਬੋਰਡ ਲੱਗੇ ਹੋਏ ਆ, ਮਤਲਬ ਰਾਸ਼ਨ ਦਿਓ ਜੀ, ਹਨਾ, ਹੁਣ ਆਪਣੇ ਬੋਰਡ ਲਾਤੇ। ਆਹ ਕਹਿੰਦਾ ਜੀ ਹੈਲੀਕਾਪਟਰਾਂ ਤੇ ਉਹ ਘੁੰਮਦੇ ਆ, ਹੁਣ ਆਪ ਘੁੰਮਦਾ। ਜਿਹੜੇ ਕੰਮ ਉਹ ਕਹਿੰਦਾ ਸੀ ਮਤਲਬ ਉਹੀ ਕੰਮ ਉਹ ਆਪ ਕਰਨ ਲੱਗ ਗਿਆ।
ਉਲਟ ਹੋ ਗਿਆ ਕੰਮ।
ਠੀਕ ਆ, ਨਾਲੇ ਦੀ ਕਹਿੰਦਾ ਸੀ, ਨਾਲੇ ਦਾ ਪਤਾ ਨਾ ਕਿੰਨਾ ਮਤਲਬ ਗੰਦ ਪਿਆ ਹੋਇਆ ਵਾ ਉਹ ਸਾਰੇ ਏਰੀਏ ਦੇ ਵਿੱਚ। ਇੱਥੇ ਮਤਲਬ ਬਿਮਾਰੀ ਆਈ ਹੋਈ ਆ, ਕਈ ਘਰ ਇਹਦੇ 'ਚ ਉਹ ਮਤਲਬ ਪੀੜਤ ਆ, ਬਿਮਾਰੀ ਆ ਚੁੱਕੀ ਹੈ ਇੱਥੇ। ਉਹਦਾ ਬਿਆਨ ਭਗਵੰਤ ਮਾਨ ਦਾ ਆਇਆ ਹੋਇਆ ਵਾ ਕਿ ਇਹ ਨਾਲੇ ਦਾ, ਇਹ ਡੈਂਗਾ ਦਾ ਮਤਲਬ ਜਿਹੜਾ ਪਾਣੀ ਪੈ ਰਿਹਾ, ਇਹ ਬੰਦ ਹੋਣੀਆਂ ਚਾਹੀਦੀਆਂ। ਠੀਕ ਆ ਜੀ, ਹੁਣ ਆਪ ਹੀ ਉਸ ਮੁੱਦੇ ਤੇ ਉਹ ਖੜਦਾ ਨਹੀਂ ਹੈਗਾ। ਇਸ ਕਰਕੇ ਇਹ ਜਿਹੜਾ ਆਪਣੇ ਕਹੀਆਂ ਹੋਈਆਂ ਗੱਲਾਂ ਤੋਂ ਭੱਜ ਗਿਆ ਤੇ ਤੁਸੀਂ ਲਾ ਲਓ ਕਿੰਨਾ ਕੁ ਖੜੂ।
ਜਿਹੜੇ ਹਲਕੇ ਦੇ ਵਿਧਾਇਕ ਨੇ, ਉਹਨਾਂ ਵੱਲੋਂ ਕੋਈ ਰਿਸਪਾਂਸ ਦਿੱਤਾ ਗਿਆ ਇਸ ਏਰੀਏ?
ਨਹੀਂ, ਕੋਈ ਐਡਾ ਖਾਸ ਨਹੀਂ।
ਉਹ ਚੀਜ਼ ਤੇ ਵੈਸੇ ਬਿਲਕੁਲ ਆਪਾਂ
ਵਿਧਾਇਕ ਵੱਲੋਂ ਵੀ ਜਿਹੜੇ ਨੇ ਅਸੰਤੁਸ਼ਟ ਹੋ?
ਹਾਂ, ਅੰਤਸਟੁਸ਼ਟ ਹੈ, ਸਹੀ ਗੱਲ। ਇਹ ਚੀਜ਼ਾਂ ਥੋੜਾ ਬਹੁਤਾ ਹੈ, ਪਰ ਜਿਹੜੀ ਮੇਨ ਮੇਨ ਦਿੱਕਤ ਹੈ, ਮੇਨ ਪ੍ਰੋਬਲਮ, ਬੰਦਾ ਕੋਈ ਅਦਰ ਪਰਸਨ ਬਾਹਰੋਂ ਵੀ ਆ ਜਾਂਦਾ ਹੈ, ਆਪਣੇ ਗੈਸਟ ਆ ਜਾਂਦੇ ਨੇ, ਜੇ ਉਹ ਉੱਥੇ ਕਿਤੇ, ਅਸੀਂ ਸਾਡਾ ਘਰ ਆਇਆ, ਜੇ ਉੱਥੇ ਕੋਈ ਆ ਗਿਆ, ਕਿਸੇ ਨੇ ਝਰੀਟ ਮਾਰਤੀ ਤੇ ਦਿੱਕਤ ਤਾਂ ਅਗਲੇ ਨੂੰ ਹੋ ਰਹੀ ਹੈ।
ਥੋੜਾ ਬਹੁਤਾ ਥੋੜਾ ਬਹੁਤਾ ਉਹਨਾਂ ਦਾ
ਨਹੀਂ ਦੇਖੋ ਕਿੰਨੇ ਅਗਲੇ ਨੂੰ ਪੈਸੇ ਭਰਨੇ ਪਏ। ਇੱਥੋਂ ਸਾਨੂੰ ਮਿਲ ਕੇ ਤੇ ਚੱਲ ਜਾਏਗਾ, ਬਾਅਦ ਚੋਂ ਅਗਲਾ ਗੈਰੇਜ 'ਚ ਜਾਏਗਾ, ਕੋਈ ਜਿਹੜਾ ਖਰਚਾ ਹੋਏਗਾ ਉਹ ਰੇਹੜੀ ਵਾਲੇ ਨੇ ਤਾਂ ਭਰਨਾ ਨਹੀਂ। ਮੇਨ ਜਿਹੜੀਆਂ ਛੋਟੀ ਛੋਟੀਆਂ, ਵੈਸੇ ਆਪਾਂ ਕਹਿ ਦਿੰਦੇ ਵੱਡੀ ਵੱਡੀ ਛੱਡੋ, ਇਹ ਛੋਟੀ ਛੋਟੀਆਂ ਪ੍ਰੋਬਲਮਾਂ ਸੋਲਵ ਹੋ ਜਾਣ ਨਾ ਤੇ ਆਪਣਾ ਮਹੱਲਾ ਖੁਸ਼ਹਾਲ ਹੈ। ਓਕੇ।
ਸੋ ਸਥਾਨਕ ਨਿਵਾਸੀ ਜਿਹੜੇ ਨੇ ਬਹਾਦਰ ਕੇ ਰੋਡ ਦੇ ਵਾਰਡ ਨੰਬਰ 1 ਦੀ ਸਪੈਸੀਫਿਕਲੀ ਗੱਲ ਕਰ ਲਈਏ ਤਾਂ ਮੌਜੂਦਾ ਸਰਕਾਰ ਤੋਂ ਵੀ ਅਸੰਤੁਸ਼ਟ ਜਿਹੜੇ ਦਿਖਾਈ ਦੇ ਰਹੇ ਨੇ ਔਰ ਮੌਜੂਦਾ ਕਾਉਂਸਲਰ ਤੋਂ ਵੀ ਅਸੰਤੁਸ਼ਟ ਜਿਹੜੇ ਨੇ ਦਿਖਾਈ ਦੇ ਰਹੇ ਨੇ। ਹੋਰ ਵੀ ਬਹੁਤ ਸਾਰੇ ਅਹਿਮ ਮੁੱਦੇ ਨੇ, ਜਿਸ ਤਰ੍ਹਾਂ ਕਿ ਉਹਨਾਂ ਨੇ ਗੱਲ ਕੀਤੀ ਕਿ ਇਸ ਵਾਰ ਚੋਣਾਂ ਦੇ ਵਿੱਚ ਵੋਟ ਚਿਹਰੇ ਜਾਂ ਪਾਰਟੀ ਵਿਸ਼ੇਸ਼ ਨੂੰ ਨਹੀਂ ਬਲਕਿ ਕੰਮ ਕਰਨ ਵਾਲੇ ਕੈਂਡੀਡੇਟ ਨੂੰ ਜਿਹੜੀ ਪਏਗੀ। ਗੱਲਬਾਤ ਹੋਰ ਲੋਕਾਂ ਦੇ ਨਾਲ ਵੀ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਇੱਥੇ ਇਲੀਗਲ ਪੋਜੈਸ਼ਨ ਹੈ ਜਿਹੜਾ ਸੜਕਾਂ ਤੇ ਉਹ ਨਿਰੰਤਰ ਦੇਖਣ ਨੂੰ ਮਿਲ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਬੈਂਚ ਕੱਢ ਕੇ ਬਾਹਰ ਲਗਾਏ ਗਏ ਨੇ, ਹੋਰ ਜਿਹੜੇ ਬੋਰਡ ਨੇ ਉਹ ਵੀ ਦੁਕਾਨਾਂ ਦੇ ਕਾਫੀ ਅੱਗੇ ਵਧਾ ਕੇ ਲਗਾਏ ਗਏ ਨੇ, ਜਿਸ ਦੇ ਚੱਲਦਿਆਂ ਸਥਾਨਕ ਨਿਵਾਸੀਆਂ ਦੇ ਮਨਾਂ ਦੇ ਵਿੱਚ ਜਿਹੜਾ ਆ ਉਹ ਪ੍ਰਸ਼ਾਸਨ ਨੂੰ ਲੈ ਕੇ ਭਾਰੀ ਰੋਸ ਹੈ। ਭਗਵੰਤ ਮਾਨ ਸਰਕਾਰ ਤੋਂ ਵੀ ਹੈ ਜਿਹੜੇ ਨੇ ਉਹ ਸੰਤੁਸ਼ਟ ਨੇ ਔਰ ਇਸ ਦੇ ਨਾਲ ਹੀ ਹਲਕਾ ਵਿਧਾਇਕ ਤੋਂ ਵੀ ਅਸੰਤੁਸ਼ਟ ਨੇ। ਇਹ ਉਹ ਰੇਹੜੀਆਂ ਨੇ ਜਿਨ੍ਹਾਂ ਬਾਰੇ ਸਥਾਨਕ ਨਿਵਾਸੀ ਗੱਲ ਕਰ ਰਹੇ ਨੇ, ਜਿਸ ਦੇ ਚੱਲਦਿਆਂ ਸੜਕ ਤੇ ਜਾਮ ਲੱਗ ਜਾਂਦਾ ਹੈ, ਕਿਉਂਕਿ ਤੁਸੀਂ ਦੇਖ ਸਕਦੇ ਹੋ ਕਿ ਸੜਕ ਜਿਹੜੀ ਹੈ ਉਹ ਕਾਫੀ ਤੰਗ ਸੜਕ ਹੈ। ਗੱਡੀਆਂ ਦੀ ਮੂਵਮੈਂਟ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਜਿਹੜੀ ਸਲੋ ਹੋ ਜਾਂਦੀ ਹੈ ਇਹਨਾਂ ਰੇਹੜੀਆਂ ਦੇ ਚੱਲਦਿਆਂ। ਸਥਾਨਕ ਨਿਵਾਸੀਆਂ ਦਾ ਕਹਿਣਾ ਕਿ ਅਸੀਂ ਕਈ ਵਾਰ ਅਸੀਂ ਭਾਜੀ, ਇੱਥੇ ਰੇੜੀਆਂ ਨੂੰ ਲੈ ਕੇ ਜਿਹੜੀਆਂ ਇਲੀਗਲ ਖੜੀਆਂ ਨੇ, ਗੱਡੀ ਚਲਾਉਣ 'ਚ ਕੋਈ ਦਿੱਕਤ ਆਉਂਦੀ ਹੈ?
हाँ, आती है।
ਜੀ, ਕਿਉਂਕਿ ਅਸੀਂ ਕਈਆਂ ਨਾਲ ਇੱਥੇ ਗੱਲ ਕੀਤੀ, ਉਹਨਾਂ ਦਾ ਕਹਿਣਾ ਹੈ ਕਿ ਗੱਡੀ ਜਿਹੜੀ ਟ੍ਰੈਫਿਕ ਹੈ ਉਹ ਕਾਫੀ ਜਾਮ ਹੁੰਦੀ ਹੈ ਤੇ ਤੁਸੀਂ ਪ੍ਰਸ਼ਾਸਨ ਨੂੰ ਕਦੀ ਜਾਣਕਾਰੀ ਦਿੱਤੀ ਇਹਨਾਂ ਰੇੜੀਆਂ ਬਾਰੇ?
नहीं, होती मैं तो नहीं दी कभी।
ਜੀ, ਕਿਸ ਤਰ੍ਹਾਂ ਦੇਖਦੇ ਹੋ, ਇਹ ਹਟਣੀਆਂ ਚਾਹੀਦੀਆਂ ਜਾਂ ਨਹੀਂ?
हाँ, थोड़ा साइड में होना चाहिए।
ਜੀ, thank you. ਸੋ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਦਾ ਕਹਿਣਾ ਵੀ ਇਹੀ ਸੀਗਾ ਕਿ ਟ੍ਰੈਫਿਕ ਜਾਮ ਦੀ ਜਿਹੜੀ ਸਮੱਸਿਆ ਆ, ਉਸ ਰੇੜੀਆਂ ਨੂੰ ਲੈ ਕੇ ਜਿਹੜੀ ਹੈ ਉਹ ਜ਼ਰੂਰ ਹੁੰਦੀ ਹੈ ਔਰ ਸਥਾਨਕ ਨਿਵਾਸੀਆਂ ਦਾ ਕਹਿਣਾ ਹੈ ਕਿ ਇਹ ਰੇੜੀਆਂ ਦਾ ਜਿਹੜਾ ਹਟਣਾ ਵੀ ਜ਼ਰੂਰੀ ਹੈ, ਕਿਉਂਕਿ ਪ੍ਰਵਾਸੀ ਵਰਗ ਹੈ ਜਿਹੜਾ ਉਹ ਨਿਰੰਤਰ ਇਲੀਗਲ ਪੋਜੈਸ਼ਨ ਹੈ ਜਿਹੜਾ ਸੜਕਾਂ ਦੇ ਉੱਤੇ ਉਹ ਕਰਦਾ ਹੋਇਆ ਦਿਖਾਈ ਦਿੰਦਾ ਰਹਿੰਦਾ ਹੈ ਔਰ ਇਹ ਸਿਲਸਿਲਾ ਜਿਹੜਾ ਹੈ ਕਦੀ ਵੀ ਰੁਕਦਾ ਨਹੀਂ ਹੈ। ਸੋ ਕੁਝ ਸਥਾਨਕ ਨਿਵਾਸੀ ਸਾਡੇ ਨਾਲ ਜੁੜੇ ਨੇ। ਬ੍ਰਦਰ, ਕੀ ਨਾਮ ਹੈ ਜੀ ਤੁਹਾਡਾ?
सर, नाम मेरा अजहर आलम है।
ਆਲਮ ਸਾਹਿਬ, ਕੀ ਮੁੱਦੇ ਹੈਗੇ ਨੇ ਜਿਹੜੇ ਵਾਰਡ ਨੰਬਰ 1 ਨੂੰ ਲੈ ਕੇ ਇੱਥੇ ਮੇਨ ਮੁੱਦੇ ਲੋਕਾਂ ਦੇ?
सर, वार्ड नंबर 1 ਨੂੰ लेके कोई मुद्दा तो नहीं है, पर यह है कि काम पे आते जाते हैं पीछे, काम पे आते जाते हैं पीछे वाला गली में मुद्दा कोई नहीं है सर, पर यह है कि दिन दहाड़ी वहाँ पे मोबाइल हो गया या कोई बंदा जा रहा है उसको मार देता है पीछे वाला गली में।
छीना झपटी करते?
छीना झपटी करते हैं सर।
तो प्रशासन में कभी शिकायत की है इस चीज़ में?
नहीं सर, प्रशासन में तो नहीं किया। मेरे साथ के बंदे का जो है मोबाइल छीन लिया था वहाँ पे, है ना। शिकायत कोई भी अभी तक नहीं किया सर।
ਸੋ ਕੀ ਕਾਰਨ ਹੈ ਸ਼ਿਕਾਇਤ ਨਾ ਕਰਨ ਦਾ? ਉਹਨਾਂ ਗੁੰਡੇ ਅਨਸਰਾਂ ਦਾ ਡਰ ਹੈ ਜਾਂ ਫਿਰ ਕੋਈ ਹੋਰ?
सर, डर ही है। हम लोग बाहर से आए हैं यहाँ कमाने के लिए। शिकायत शिकायत कर लेंगे, फिर बाद में जा कर के फिर हम लोग के साथ लफड़ा ही करना है उसने, इसलिए सर।
ਸੋ ਦੇਖ ਸਕਦੇ ਹੋ ਕਿ ਕਿਤੇ ਨਾ ਕਿਤੇ ਜਿਹੜਾ ਸਥਾਨਕ ਨਿਵਾਸੀਆਂ ਦੇ ਮਨ 'ਚ ਡਰ ਹੈ। ਇੱਕ ਦੁਕਾਨਦਾਰ ਸਾਡੇ ਨਾਲ ਜੁੜੇ ਨੇ। ਸਰ, ਕੀ ਨਾਮ ਹੈ ਜੀ ਤੁਹਾਡਾ?
ਸ਼ਿਵਨਾਥ ਗੁਪਤਾ।
ਗੁਪਤਾ ਸਾਹਿਬ, ਵਾਰਡ ਨੰਬਰ 1 ਦੇ ਵਸਨੀਕ ਹੋ। ਇਲੈਕਸ਼ਨ ਜਿਹੜੇ ਨੇ ਨਗਰ ਨਿਗਮ ਦੇ ਉਹ ਅਨਾਉਂਸ ਹੋ ਗਏ ਨੇ, ਅੱਜ ਤੋਂ ਜਿਹੜੇ ਨਾਮਾਂਕਨ ਸ਼ੁਰੂ ਨੇ ਔਰ 21 ਤਰੀਕ ਨੂੰ ਚੋਣਾਂ ਹੋਣ ਜਾ ਰਹੀਆਂ। ਕੀ ਮੁੱਦੇ ਨੇ ਜਿਹੜੇ ਤੁਹਾਡੇ ਵਾਰਡ ਦੇ ਹੈਗੇ?
ਮੁੱਦਾ ਤਾਂ ਮੈਨੇ ਹੈਗਾ ਕਿ ਜਿਹੜੀ ਆਪਣੀ ਲੁੱਟ ਖੋਹ ਹੈਗੀ, ਕੋਈ ਵੀ ਬੰਦਾ ਸੁਰੱਖਿਅਤ ਨਹੀਂ ਹੈਗਾ ਇੱਥੇ। ਦਿਨ ਦਿਹਾੜੇ 1 ਵਜੇ ਜਾਂ 2 ਵਜੇ, ਜਿੰਨੇ ਵਜੇ ਨਿਕਲੇ, ਸ਼ਾਮ ਦੀ ਗੱਲ ਛੱਡੋ ਤੁਸੀਂ, ਬੰਦਾ ਕੋਈ ਆਉਣ ਜਾਣਦਾ ਹੀ ਨਹੀਂ ਕਿ ਹਾਂ ਕੋਈ ਆ ਜਾ ਸਕੇ। ਮੋਬਾਈਲ ਹੋਇਆ, ਪੈਸੇ ਹੋਏ, ਜਿਹੜਾ ਵੀ ਸਾਮਾਨ ਕੋਈ ਬਚਾ ਨਹੀਂ ਸਕਦਾ। ਜੇ ਬੰਦੇ ਨਿਕਲਦੇ हैं उन ਛੀਨਾ ਝਪਟੀ ਇੱਕ ਨੰਬਰ ਦਾ ਇਹ ਹੈਗਾ। ਬਾਕੀ ਕੋਈ ਕੰਮ ਤੋਂ ਜਿਹੜਾ ਆਪਣੇ ਕੌਂਸਲਰ ਸਾਹਿਬ ਤੇ ਉਹਨਾਂ ਨੇ ਕੰਮ ਅੱਛੇ ਕੀਤਾ, ਕੋਈ ਗਲਤ ਨਹੀਂ ਕੀਤਾ। ਵਾਰਡ ਨੰਬਰ ਦਾ ਕੰਮ ਜਿਹੜਾ ਬਿਜਲੀ ਦਾ ਹੋਇਆ।
ਸਾਡੇ ਸੁਣਨ ਚ ਆਇਆ ਸੀਗਾ ਬਿਜਲੀ ਦਾ ਮੁੱਦਾ ਜਿਹੜਾ ਇੱਥੇ ਲੋਡ ਸ਼ੈਡਿੰਗ ਦਾ ਕਾਫੀ ਹੈਗਾ, ਉਹ ਕਿਸ ਤਰ੍ਹਾਂ ਹੈ?
ਉਹ ਤਾਂ ਹੁਣ ਤਾਂ ਗਰਮੀ 'ਚ ਸੀਗਾ, ਹੁਣ ਤਾਂ ਨਹੀਂ ਹੈਗਾ ਬਿਜਲੀ ਦਾ ਮੁੱਦਾ, ਹੁਣ ਤਾਂ ਮੁੱਦਾ ਸਹੀ ਹੈਗਾ। ਜਿਹੜੇ ਆਪ ਉਹ ਬਗਾ ਸਾਹਿਬ ਆਏ ਥੇ, ਉੱਧਰ ਟਰਾਂਸਫਾਰਮਰ ਸੀ, ਉਹ ਵੀ ਰਖਵਾ ਗਏ ਸੀ। ਉਹਦਾ ਮੁੱਦਾ ਤਾਂ ਹੁਣ ਨਹੀਂ ਹੈਗਾ ਬਿਜਲੀ ਦਾ।
ਜੀ, ਸਥਾਨਕ ਜਿਹੜੇ ਤੁਹਾਡੇ ਕਾਉਂਸਲਰ ਨੇ ਉਹਨਾਂ ਦੇ ਕੰਮ ਤੋਂ ਤੁਸੀਂ ਸੈਟੀਸਫਾਈਡ ਹੋ?
ਸਰ ਹੈਗੇ, ਹਾਂ, ਉਹਨਾਂ ਤੋਂ ਆਪਾਂ ਉਹਨਾਂ ਨਾਲ ਲੈਂਗੇ। ਮੁੱਦਾ ਸੀਗਾ ਪਾਣੀ ਦਾ, ਵਿੱਚ ਵਿੱਚ ਪਾਣੀ ਸਾਰਾ ਗੰਦਾ ਆਂਦਾ। ਹਾਂ, ਉਹਦਾ ਮੁੱਦਾ ਹੈਗਾ ਸਾਡਾ।
ਪਾਣੀ ਦਾ ਮੁੱਦਾ ਹੈਗਾ?
ਹਾਂਜੀ, ਹੈਗਾ ਪਾਣੀ।
ਤੇ ਉਹਦੇ ਬਾਰੇ ਕਦੀ ਕਾਉਂਸਲਰ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼
ਗੱਲ ਕੀਤੀ ਸੀ, ਉਹਨਾਂ ਨੇ ਵੀ ਕਰਵਾਇਆ ਸੀ, ਲੇਕਿਨ ਹੁਣ ਸਹੀ ਨਹੀਂ ਹੋਇਆ ਉਹ। ਕਦੇ ਕਦੇ ਪਾਣੀ ਗੰਦਾ ਆਂਦਾ, ਸੁਬਾਹ ਸੁਬਾਹ ਪਾਣੀ ਬਹੁਤ ਗੰਦਾ ਆਂਦਾ।
ਤੇ ਇਹ ਕਿੰਨੇ ਚਿਰ ਤੋਂ ਜਿਹੜੀ ਸਮੱਸਿਆ ਬਣੀ ਹੋਈ ਹੈ ਗੰਦੇ ਪਾਣੀ ਦੀ?
ਮੈਂ ਜਾ ਕੇ ਕਿਹਾ ਸੀ, ਮਤਲਬ MLA ਸਾਹਿਬ ਨੂੰ ਵੀ ਕਿਹਾ ਸੀ, ਸਾਰੇ ਬੰਦੇ ਇਕੱਠੇ ਹੋ ਕੇ ਗਏ ਸੀ, ਹੁਣ ਬੰਦੇ ਭੇਜੇ ਸੀ, ਹੁਣ ਕੰਮ ਸਹੀ ਹੋਇਆ ਨਹੀਂ। ਹੁਣ ਤੋਂ ਪਾਣੀ ਨਹੀਂ ਸਹੀ, ਮਤਲਬ ਗਲਤ ਆ ਰਹਾ, ਕਦੇ ਕਦੇ ਪਾਣੀ ਗਲਤ ਆਂਦਾ।
ਜੀ।
ਹਾਂਜੀ।
ਕੀ ਮੰਗ ਕੀ ਰੱਖਦੇ ਹੋ ਪ੍ਰਸ਼ਾਸਨ ਨੂੰ?
ਸਰ, ਮੰਗ ਆਈ ਹੈ ਕਿ ਸਾਰਾ ਮਤਲਬ ਪਾਣੀ ਦਾ ਮੁੱਦਾ ਹੈਗਾ ਤੇ ਜਿਹੜੀ ਲੁੱਟ ਖੋਹ ਹੈਗੀ ਇੱਕ ਨੰਬਰ ਤੱਕ, यहाँ ਕੋਈ ਬੰਦਾ ਸੁਰੱਖਿਅਤ ਹੋ, ਜਿਹੜਾ ਆਪਣੇ ਪ੍ਰਵਾਸੀ ਆਂਦੇ ਇੱਥੇ ਕਮਾਉਣ ਵਾਸਤੇ, ਉਹ ਸੁਰੱਖਿਅਤ ਨਹੀਂ ਹੈਗੇ ਇੱਥੇ।
ਜੀ।
ਹਾਂ, ਇਸ ਵਾਰਡ 'ਚ ਤਾਂ ਨਹੀਂ ਸੁਰੱਖਿਅਤ ਹੈਗੇ।
ਜੀ।
ਹਾਂਜੀ।
ਸੋ ਪਰਸਨਲ ਸੇਫਟੀ, ਬਿਜਲੀ ਔਰ ਪਾਣੀ, ਤਿੰਨ ਅਹਿਮ ਮੁੱਦੇ ਨੇ ਵਾਰਡ ਨੰਬਰ 1 ਦੇ। ਸੇਫਟੀ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਔਰ ਉਸ ਦੇ ਨਾਲੋਂ ਵੀ ਕਿਤੇ ਜ਼ਿਆਦਾ ਜ਼ਰੂਰੀ ਹੈ ਪਾਣੀ, ਜਿਹਦੇ ਬਾਰੇ ਜਿਸ ਤਰ੍ਹਾਂ ਗੁਪਤਾ ਜੀ ਨੇ ਦੱਸਿਆ ਕਿ ਅਸੀਂ ਕਈ ਵਾਰ MLA ਸਾਹਿਬ ਦੇ ਨੋਟਿਸ 'ਚ ਵੀ ਲਿਆ ਚੁੱਕੇ ਹਾਂ ਔਰ ਕਈ ਵਾਰ ਮੌਜੂਦਾ ਕਾਉਂਸਲਰ ਦੇ ਧਿਆਨ ਦੇ ਵਿੱਚ ਵੀ ਜਿਹੜਾ ਪਾਣੀ ਦਾ ਮੁੱਦਾ ਲਿਆ ਚੁੱਕੇ ਨੇ, ਲੇਕਿਨ ਹਜੇ ਤੱਕ ਇਸ ਮੁੱਦੇ ਨੂੰ ਸੁਧਾਰਨ ਦੇ ਲਈ ਕੋਈ ਵੀ ਜਿਹੜਾ ਆ ਐਕਸ਼ਨ ਉਹ ਨਾ ਤਾਂ ਕਾਉਂਸਲਰ ਵੱਲੋਂ ਲਿਆ ਗਿਆ, ਨਾ MLA ਵੱਲੋਂ ਲਿਆ ਗਿਆ।
ਸੋ ਵਾਰਡ ਨੰਬਰ 1 ਦੇ ਵਿੱਚ ਕਈ ਏਰੀਆ ਦੀਆਂ ਗਲੀਆਂ ਨੇ ਜਿਹੜੀਆਂ ਤੁਹਾਨੂੰ ਦਿਖਾਈਆਂ ਗਈਆਂ ਨੇ, ਕਈ ਪੱਕੇ ਤੌਰ ਤੇ ਜਿਹੜੇ ਤਰੀਕੇ ਨਾਲ ਤਿਆਰ ਕੀਤੀਆਂ ਗਈਆਂ ਨੇ, ਲੇਕਿਨ ਕਈ ਲੋਕਾਂ ਦਾ ਐਲੀਗੇਸ਼ਨ ਸੀਗਾ ਕਿ ਜਿਹੜਾ ਲੋਕਾਂ ਨੇ ਜਿਹੜਾ ਦੁਕਾਨਦਾਰਾਂ ਨੇ ਜਿਹੜਾ ਆ ਦੁਕਾਨ ਦੇ ਬਾਹਰ ਜਿਹੜੇ ਨੇ ਕਾਫੀ ਜਿਹੜੇ ਨੇ ਆਪਣੇ ਟੇਬਲ ਵਗੈਰਾ ਲਗਾ ਕੇ ਜਿਹੜੇ ਨੇ ਦੁਕਾਨ ਰੋਡ ਨੂੰ ਘੇਰਾ ਕੀਤਾ ਗਿਆ, ਲੇਕਿਨ ਲੋਕ ਇਸ ਚੀਜ਼ ਤੋਂ ਪਰੇਸ਼ਾਨ ਨੇ ਕਿ ਵਾਰਡ ਨੰਬਰ 1 ਵਿੱਚ ਜੋ ਤੁਹਾਨੂੰ ਮੌਕੇ ਦੇ ਹਾਲਾਤ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਲੋਕਾਂ ਨਾਲ ਅਸੀਂ ਗੱਲਬਾਤ ਜ਼ਰੂਰ ਕੀਤੀ ਜਾ ਰਹੀ ਹੈ, ਲੇਕਿਨ ਉਹ ਹਾਲਾਤ ਨੇ 1 ਨੰਬਰ ਵਾਰਡ ਦੇ ਜੋ ਮੈਂ ਤੁਹਾਨੂੰ ਦਿਖਾ ਰਿਹਾ। ਫਿਰ ਤੋਂ ਇਹ ਉਹ ਸੜਕਾਂ ਗਲੀਆਂ ਨੇ, ਗਲੀਆਂ ਤਾਂ ਬਿਲਕੁਲ ਪੱਕੀਆਂ ਬਣਾਈਆਂ ਗਈਆਂ ਹੋਈਆਂ ਨੇ, ਲੇਕਿਨ ਇਹ ਗਲੀ ਦੀ ਤਸਵੀਰ ਜਿਹੜੀ ਆ 1 ਨੰਬਰ ਵਾਰਡ ਤੋਂ ਮੈਂ ਤੁਹਾਨੂੰ ਦਿਖਾ ਰਿਹਾ ਵਾਂ, ਜਿਹੜੀ ਕਿ ਵਾਰਡ ਨੰਬਰ 1 ਦੇ ਵਿੱਚ ਜਿਹੜੀਆਂ ਗਲੀਆਂ ਪੱਕੀਆਂ ਬਣਾਈਆਂ ਹੋਈਆਂ ਨੇ ਔਰ ਲੋਕਾਂ ਦਾ ਬਿਆਨ ਜੋ ਸਾਹਮਣੇ ਆ ਰਿਹਾ, ਲੋਕ ਕੀ ਕਹਿ ਰਹੇ ਨੇ, ਸੋ ਵੀ ਤੁਹਾਡੇ ਤੱਕ ਜਿਹੜਾ ਰੂਬਰੂ ਜ਼ਰੂਰ ਕਰ ਨਾਲ ਨਾਲ ਕੀਤਾ ਜਾ ਰਿਹਾ। ਸੋ ਲੋਕਾਂ ਦੇ ਨਾਲ ਅਸੀਂ ਗੱਲਬਾਤ ਜ਼ਰੂਰ ਕਰਾਂਗੇ Prime Savera News ਰਾਹੀਂ। ਸੋ ਕੁਝ ਕੁ ਦੁਕਾਨਦਾਰ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਕੀ ਨਾਮ ਕੀ ਸਰ ਆਪਣਾ?
ਹਾਂਜੀ, ਮੇਰਾ ਨਾਮ ਬਲਵੀਰ ਚੰਦ ਹੈ ਜੀ।
ਵਾਰਡ ਨੰਬਰ 1 ਦੇ ਵਿੱਚ ਹੀ ਇੱਥੇ ਤੁਸੀਂ?
ਹਾਂਜੀ, 1 ਨੰਬਰ ਵਾਰਡ 'ਚ ਰਹਿੰਦੇ ਜੀ।
ਕਿਸ ਤਰ੍ਹਾਂ ਦੇਖਦੇ ਹੋ ਨਗਰ ਨਿਗਮ ਦੀ ਚੋਣਾਂ ਆ ਗਈਆਂ ਨੇ ਤੇ ਉਸ ਨੂੰ ਚੀਜ਼ ਨੂੰ ਕਈ ਜਿਹੜੇ ਕਿ ਇਸ ਕੰਮ ਤੁਹਾਡੇ ਇਸ ਇਲਾਕੇ ਵਿੱਚ ਜਿਹੜੇ ਨਹੀਂ ਹੋਏ ਨੇ ਔਰ ਜਿਹੜੇ ਰਹਿ ਗਏ ਨੇ, ਕਿਸ ਤਰ੍ਹਾਂ ਦੇਖ ਰਹੇ ਹੋ ਇਸ ਕੰਮ?
ਸਾਡੇ ਇਲਾਕੇ 'ਚ ਬਹੁਤ ਸਰ ਕੀਤੇ ਵੀ ਕੰਮ ਆ ਤੇ ਹੋਏ ਵੀ ਆ ਤੇ ਹੋ ਵੀ ਰਹੇ ਆ, ਤੇ ਅਸੀਂ ਉਹਨਾਂ ਦਾ ਧੰਨਵਾਦ ਕਰਦਾ ਤੇ ਆਮ ਪਾਰਟੀ ਦਾ, ਤੇ ਜਿਨ੍ਹਾਂ ਨੇ ਕਰਵਾਏ ਤੇ ਜਿਨ੍ਹਾਂ ਨੇ ਕੀਤੇ ਉਹਨਾਂ ਦੇ ਧੰਨਵਾਦ ਕਰਦਾ ਕਿ ਸਾਡੇ 1 ਨੰਬਰ ਗਲੀ 'ਚ ਇਹ ਟਿਊਬਵੈੱਲ ਲੱਗਾ ਤੇ ਇੱਧਰ ਇੱਕ 3 ਨੰਬਰ ਗਲੀ ਬਣੀਆਂ, 4 ਨੰਬਰ, 5, 6, 6, 7 ਗਲੀਆਂ ਮਤਲਬ ਬਣੀਆਂ, ਹੁਣ ਬਣੀਆਂ।
ਇਸ ਵਾਰ ਦੀਆਂ ਚੋਣਾਂ ਦੇ ਵਿੱਚ ਪ੍ਰਮੁੱਖ ਤੁਹਾਡਾ ਏਜੰਡਾ ਕੀ ਰਹੇਗਾ? ਕਿਸੇ ਪਾਰਟੀ ਵਿਸ਼ੇਸ਼ ਨੂੰ ਵੋਟ ਕਰੋਗੇ ਜਾਂ ਫਿਰ ਕਿਸੇ ਦਾ
ਨਹੀਂ, ਜਿਹੜਾ ਕੰਮ ਕਰੂਗਾ।
ਜਿਹੜਾ ਤੇ ਕੰਮ ਕਰੂ ਤਾਂ ਉਹਦਾ ਅਸੀਂ ਵੋਟ ਪਾਵਾਂਗੇ।
ਉਹਨਾਂ ਨੂੰ ਵੋਟ ਪਾਵਾਂਗੇ।
ਜਿਹੜਾ ਨਹੀਂ ਕਰੇਗਾ ਤਾਂ ਉਹਨੂੰ ਥੋੜ੍ਹਾ ਵੋਟ ਪਾਵਾਂਗੇ ਅਸੀਂ।
ਜੀ।
ਅਸੀਂ ਤਾਂ ਉਹਨਾਂ ਨੂੰ ਵੋਟ ਪਾਵਾਂਗੇ ਜਿਹੜੇ ਸਾਡਾ ਕੰਮ ਕਰਦੇ ਆ।
ਕੰਮ ਹੋਣੇ ਚਾਹੀਦੇ ਮਹੱਲੇ ਦੇ।
ਕੰਮ ਹੋਣੇ ਚਾਹੀਦੇ ਮਹੱਲੇ ਦੇ, ਚਾਹੇ ਆਮ ਪਾਰਟੀ ਹੋਵੇ, ਚਾਹੇ ਕਾਂਗਰਸ ਹੋਵੇ, ਕੋਈ ਵੀ ਪਾਰਟੀ ਹੋਵੇ।
ਜਿਹੜੇ ਮੌਜੂਦਾ ਵਿਧਾਇਕ ਨੇ ਤੁਹਾਡੇ ਮਦਨ ਲਾਲ ਬੱਗਾ ਜੀ, ਉਹਨਾਂ ਦੇ ਕੰਮਾਂ ਤੋਂ ਸੰਤੁਸ਼ਟ ਹੋ?
ਕਰ ਰਹੇ ਆ।
ਨਹੀਂ, ਕਰ ਰਹੇ ਆ ਤੇ ਹੈ ਵੀ ਕੀਤੇ ਵੀ ਅਜੇ।
ਕਿਹੜੇ ਕਿਹੜੇ ਕੰਮ ਉਹਨਾਂ ਵੱਲੋਂ?
ਇਹਨਾਂ ਟਿਊਬਵੈੱਲ ਲਾਇਆ ਤੇ ਜਾਂ ਸੜਕਾਂ ਬਣਾਈਆਂ, 3-4 ਗਲੀਆਂ ਬਣੀਆਂ।
ਸਾਡੀ ਕਲੋਨੀ ਤੇ ਇਹੋ ਮਤਲਬ ਕੀਤਾ ਕੰਮ।
ਸੋ ਗੱਲਬਾਤ ਕੀਤੀ ਜਾ ਰਹੀ ਹੈ ਲਗਾਤਾਰ ਲੋਕਾਂ ਦੇ ਨਾਲ, ਜਿਸ ਤਰ੍ਹਾਂ ਕਿ ਨਗਰ ਨਿਗਮ ਦੀ ਚੋਣਾਂ ਨੂੰ ਲੈ ਕੇ ਇਸ ਵਾਰ ਜਿਹੜੀਆਂ ਨੇ ਨਵਾਂ ਚਿਹਰਾ ਕਿਹਨੂੰ ਚੁਣਿਆ ਜਾ ਸਕਦਾ। ਲੋਕ ਸਾਡੇ ਨਾਲ ਮੌਜੂਦ ਨੇ। ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗੁਰਪਾਲ ਸਿੰਘ ਜੀ।
ਜੀ, ਇੱਕ ਨੰਬਰ ਵਾਰਡ ਦੇ ਵਿੱਚ ਹੀ ਰਹਿੰਦੇ ਹੋ ਤੁਸੀਂ?
ਜੀ ਹਾਂਜੀ, ਬਿਲਕੁਲ ਜੀ।
ਕਿੰਨੀ ਦੇਰ ਤੋਂ ਇਸ ਇਲਾਕੇ ਵਿੱਚ ਰਹਿ ਰਹੇ ਹੋ?
ਮੈਂ ਲਗਭਗ 12-13 ਸਾਲ ਤੋਂ ਰਹਿ ਰਿਹਾ ਇਸ ਜਗ੍ਹਾ ਤੇ।
ਨਗਰ ਨਿਗਮ ਦੀਆਂ ਚੋਣਾਂ ਨੇੜੇ ਆ ਗਈਆਂ ਨੇ ਤੇ ਉਹਦੀ ਹੁਣ ਜਿਹੜੀ ਡੇਟ ਵੀ ਫਿਕਸ ਕਰਤੀ ਗਈ, ਲੇਕਿਨ ਇਸ ਇਲਾਕੇ ਕਿਸ ਤਰ੍ਹਾਂ ਦੇਖ ਰਹੇ ਹੋ? ਪਹਿਲਾਂ ਕੌਂਸਲਰ ਕੌਣ ਸੀਗੇ?
ਦੇਖੋ ਜੀ, ਪਹਿਲੇ ਕੌਂਸਲਰ ਸੀਗੇ ਆਪਣੇ ਦਾਨਵ ਸਾਹਿਬ, ਠੀਕ ਹੈ ਜੀ।
ਉਹਨਾਂ ਦੇ ਵਿਕਾਸ ਦੇ ਨੂੰ ਕਿਸ ਤਰ੍ਹਾਂ ਦੇਖਦੇ ਹੋ? ਵਿਕਾਸ ਕਿਹੜੇ ਕਿਹੜੇ ਰਹਿ ਗਏ ਨੇ ਔਰ ਕਿਹੜੇ ਕਿਹੜੇ ਕਰਾਏ ਗਏ ਨੇ?
ਚਲੋ ਦੇਖੋ, ਜਿਹੜਾ ਵੀ ਬੰਦਾ ਮੌਕੇ ਤੇ ਹੁੰਦਾ ਉਹ ਤਾਂ ਆਪਣੇ ਆਪ ਤੋਂ ਵੱਧ ਤੋਂ ਵੱਧ ਕਰਦਾ ਹੈਗਾ, ਯੋਗਦਾਨ ਪਾਉਂਦਾ ਹੈਗਾ। ਇਸ ਵੇਲੇ ਜੋ ਸਥਿਤੀ ਚੱਲਣ ਰਹੀ ਹੈਗੀ ਆਮ ਆਦਮੀ ਪਾਰਟੀ ਦੀ, ਉਹਦੇ ਮੁਤਾਬਕ ਤਾਂ ਜਿਹੜਾ ਚਿਹਰਾ ਵਧੀਆ ਕੰਮ ਕਰੇਗਾ ਉਹ ਚਿਹਰਾ ਆਪਣੇ ਆਪ ਪਬਲਿਕ ਦੇ ਸਾਹਮਣੇ ਆ ਜਾਣਾ, ਠੀਕ ਨਹੀਂ?
ਇਲਾਕੇ ਦੇ ਵਿੱਚ ਕਈ ਪ੍ਰੋਬਲਮਾਂ, ਹੋਰ ਕਿਸ ਤਰ੍ਹਾਂ ਦੀ ਪ੍ਰੋਬਲਮਾਂ ਨੇ? ਕਿਉਂਕਿ ਦੇਖਿਆ ਜਾਵੇ ਆਹ ਸੜਕਾਂ ਜਿਹੜੀਆਂ ਨੇ, ਗਲੀਆਂ ਪੱਟੀਆਂ ਹੋਈਆਂ ਨੇ, ਲੇਕਿਨ ਪਿੱਛੇ ਦੀ ਗਲੀਆਂ ਕਾਫੀ ਬਣ ਵੀ ਚੁੱਕੀਆਂ ਹੋਈਆਂ ਨੇ।
ਹਾਂਜੀ। ਨਹੀਂ ਦੇਖੋ ਜੀ, ਇਹ ਜਿਹੜੀਆਂ ਗਲੀਆਂ ਹੈਗੀਆਂ ਲਗਭਗ ਮੇਰੇ ਖਿਆਲ ਡਬਲ ਦੁਬਾਰਾ ਪੱਟ ਹੋਈਆਂ ਇਹ, ਕਿਉਂਕਿ ਪਹਿਲੇ ਇਹਨਾਂ ਦਾ ਲੈਵਲ ਬਹੁਤ ਡਾਊਨ ਸੀਗਾ, ਠੀਕ ਹੈ ਜੀ। ਹੁਣ ਜੋ ਮੌਕੇ ਦੀ ਸਰਕਾਰ ਹੈਗੀ ਆ, ਜਿਹੜੀ ਉਸ ਤੋਂ ਪਹਿਲਾਂ ਸਰਕਾਰ ਵੀ ਲੰਘ ਕੇ ਗਈ ਹੈਗੀ ਆ, ਕਹਿੰਦਾ ਭਾਵ ਉਹਨਾਂ ਨੇ ਆਪਣੇ ਮੁਤਾਬਕ ਜਿੱਦਾਂ ਵੀ ਕੰਮ ਚਲਾਇਆ ਚੱਲੀ ਜਾਣ ਡਿਆ, ਉਹਦੇ ਮੁਤਾਬਕ ਜਿਹੜੀ ਇਹ ਗਲੀ ਡਾਊਨ ਕਰਕੇ ਨਾ ਦੁਬਾਰਾ ਚੱਕੀ ਗਈ ਤਾਂ ਨੂੰ ਇਹ ਪਾਣੀ ਬਹੁਤ ਖੜਾ ਹੁੰਦਾ, ਘੱਟੋ ਘੱਟ ਡੇਢ ਡੇਢ ਫੁੱਟ ਪਾਣੀ ਖੜਾ ਹੁੰਦਾ ਇਹਦੇ ਵਿੱਚ। ਪਾਣੀ ਦੇ ਮੱਦੇਨਜ਼ਰ ਕਰਕੇ ਦੁਬਾਰਾ ਪੱਟਿਆ ਗਿਆ ਇਹਨੂੰ। ਹੁਣ ਇਹ ਕੰਕਰੀਟ ਦੀ ਸੜਕ ਬਣ ਰਹੀ ਹੈ। ਪਿਛਲੀਆਂ ਸੜਕਾਂ ਬਿਲਕੁਲ ਸਹੀ ਹੈ, ਇਹਦਾ ਲੈਵਲ ਨਹੀਂ ਸਹੀ ਸੀਗਾ, ਇਸ ਕਰਕੇ ਇਹ 3 ਨੰਬਰ, 5 ਨੰਬਰ, 6 ਨੰਬਰ, 7 ਨੰਬਰ ਦੁਬਾਰਾ ਬਣਾਈਆਂ ਗਈਆਂ।
ਦਾਨਵ ਸਾਹਿਬ ਦੇ ਕੰਮਾਂ ਤੋਂ ਸੰਤੁਸ਼ਟ ਹੋ?
ਹਾਂਜੀ ਬਿਲਕੁਲ ਜੀ।
ਜੀ।
ਹਾਂਜੀ।
ਤੇ ਮੌਜੂਦਾ ਸਰਕਾਰ ਜਿਹੜੇ ਆਮ ਆਦਮੀ ਪਾਰਟੀ ਸਰਕਾਰ ਹੈ ਔਰ ਵਿਧਾਇਕ ਜਿਹੜੇ ਤੁਹਾਡੇ ਨੇ ਬੱਗਾ ਸਾਹਿਬ, ਉਹਨਾਂ ਦੇ ਕੰਮਾਂ ਤੋਂ?
ਬਿਲਕੁਲ ਜੀ, ਬਿਲਕੁਲ ਬਿਲਕੁਲ ਵਧੀਆ ਕੰਮ ਕਰ ਰਹੇ ਆ, ਵਧੀਆ ਪਬਲਿਕ ਦੇ ਵਿੱਚ ਡੀਲ ਕਰ ਰਹੇ ਆ, ਵਧੀਆ ਦੇਖ ਰਹੇ ਆ।
ਨਾਲੇ ਅੱਗੇ ਨਾਲੋਂ ਕਾਫੀ ਫਾਸਟ ਕੰਮ ਹੋ ਰਿਹਾ ਜੀ।
ਪਿਛਲੀ
ਪਹਿਲਾਂ ਮਤਲਬ ਲਾਈਟ ਦੀ ਦਿੱਕਤ ਸੀਗੀ, ਕਿਉਂਕਿ ਉਹ ਵੀ ਕਲੀਅਰ ਕੀਤੀ, ਟਰਾਂਸਫਾਰਮ ਨਵੇਂ ਲੱਗੇ ਤਿੰਨ, ਅਤੇ ਹੁਣ ਯਾਨੀ ਕਿ ਰੋਡ ਦਾ ਵੀ ਕੰਮ ਬੜੀ ਸਪੀਡ ਨਾਲ ਕਰ ਰਹੇ ਨੇ, ਯਾਨੀ ਕਿ ਬਹੁਤ ਵਧੀਆ ਕੰਮ ਕਰ ਰਹੇ ਨੇ ਆਮ ਆਦਮੀ ਪਾਰਟੀ ਸਰਕਾਰ।
ਜੀ ਬਿਲਕੁਲ, ਲੋਕਾਂ ਨਾਲ ਗੱਲਬਾਤ ਕੀਤੀ ਜਾ ਰਹੀ ਆ, ਸੋ ਲੋਕ ਸੰਤੁਸ਼ਟ ਨੇ ਇਸ ਚੀਜ਼ ਨੂੰ ਲੈ ਕੇ। ਤੁਸੀਂ ਕਿਸ ਤਰ੍ਹਾਂ ਦੇਖ ਰਹੇ ਹੋ ਇਸ ਇਲਾਕੇ ਦੇ ਵਿੱਚ ਇੱਕ ਨੰਬਰ ਵਾਰਡ ਤੋਂ?
जी, मैं सोच रहा यही कि लाइट के सारा प्रॉब्लम होता है और कोई दिक्कत नहीं होती है, बाकी अपनी जगह पे सारा कुछ ठीक है बस।
आप बोलना चाह रहे हो?
जी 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 सर।
क्या नाम है जी आपका?
जी, मेरा नाम इदरीस हुआ जी।
जी, क्या अहम मुद्दे हैं आपके वार्ड नंबर 1 को लेकर?
सर क्या सर सफाई होना चाहिए और सर सड़कें सही बननी चाहिए और क्या, और अपने न जी काफ़ी पानी निकलता है हर गलियों में, तो पानी का होना चाहिए।
जी
आप खुद देख रहे हैं कितना गंदगी है, बदबू भी है, तो आप इसका काम हो करवाई हो इस पे और क्या।
जी। तो जो यहाँ के अभी मौजूदा काउंसलर हैं दानव साहब, दानव साहब के कामों से आप संतुष्ट हैं या जब आप मिलने जाते हैं तो कैसे आपका काम किया जाता है?
कोई नहीं, जैसे मोहल्ले वाले जैसे काम करेंगे या जैसे आगे वो लोग, हम लोग भी साथ में हैं। बाकी जब जाना होगा फिर बताएंगे, अभी जाना हमारा उनके साथ नहीं है, या आगे जो जाते हैं उनको मतलब ज़्यादा पता होगा इसके बारे में।
ਸਰ ਜੀ, ਵਾਰਡ ਨੰਬਰ 1 ਦੇ ਵਿੱਚ ਆਪਣੇ ਦੀਪਕ ਭਾਜੀ ਨੂੰ ਪ੍ਰਧਾਨ ਬਣਾਇਆ ਹੈਗਾ, ਉਹਨੇ ਆਪਣੇ ਤੌਰ ਦੇ ਉੱਤੇ ਬਹੁਤ ਯੋਗਦਾਨ ਦਿੱਤਾ ਆਮ ਆਦਮੀ ਪਾਰਟੀ ਨੂੰ, ਇੰਚਾਰਜ ਬਣਾਇਆ ਉਹਨਾਂ ਨੂੰ। ਉਹਨਾਂ ਨੇ ਰਹਿੰਦੇ ਹੋਏ ਵੀ ਇਹ ਪੂਰੇ ਪਬਲਿਕ ਦੇ ਵਿੱਚ ਆਪਣਾ ਚਿਹਰਾ ਵੀ ਬਣਾਇਆ ਹੈਗਾ ਉਹਨਾਂ ਨੇ। ਬਾਕੀ ਪਾਰਟੀ ਤੇ ਡਿਪੈਂਡ ਕਰਦਾ ਕਿ ਉਹ ਆਪਣੀ ਪਾਰਟੀ ਨੂੰ ਕੌਂਸਲਰ ਦੇ ਵਾਸਤੇ ਕਿਹੜਾ ਚਿਹਰਾ ਦੇਣਾ ਉਹਨਾਂ ਨੇ।
ਯਾਨੀ ਕਿ ਉਹਨਾਂ ਨੇ
ਜਿਹੜੇ ਉਹਨਾਂ ਦੇ ਕੰਮ ਤੋਂ ਸੰਤੁਸ਼ਟ ਹੋਣਗੇ, ਉਹਨਾਂ ਦਾ ਚਿਹਰਾ ਜ਼ਰੂਰ ਸਾਹਮਣੇ ਆਏਗਾ। ਸਾਡੇ ਕਹਿਣਾ ਤਾਂ ਇਹੀ ਹੈ।
ਮਤਲਬ ਰਾਤ ਨੂੰ ਲਾਈਟ ਪਰੇਸ਼ਾਨੀ ਦੀ ਦਿੱਕਤ ਆਉਂਦੀ ਸੀਗੀ, ਉਹ ਨਾਲ ਯਾਨੀ ਕਿ ਖੜ੍ਹ ਕੇ ਹੱਲ ਕਰਾਉਂਦੇ ਸੀਗੇ। ਯਾਨੀ ਕਿ ਹੁਣ ਵੀ ਗਲੀਆਂ ਸੜਕਾਂ ਜਿਹੜੀਆਂ ਬਣ ਰਹੀਆਂ, ਉਹ ਨਾਲ ਯਾਨੀ ਕਿ ਨਾਲ ਤੁਰ ਕੇ ਨਾਲ ਸਾਰਾ ਕੁਝ ਕੰਮ ਕਰਾ ਰਿਹਾ ਜੀ ਉਹ ਦੀਪਕ ਭਾਜੀ, ਵਾਰਡ ਇੰਚਾਰਜ ਹੈ MLA Bagga ਦੇ, ਅਤੇ ਮਤਲਬ ਉਹਨਾਂ ਨੇ ਵੀ ਬਹੁਤ ਵਧੀਆ ਕੰਮ ਕਰਾ ਰਹੇ ਆ, ਅੱਗੇ ਹੋ ਕੇ ਉਹੀ ਕਰਾ ਰਹੇ ਆ ਇਸ ਟਾਈਮ। ਹਾਂਜੀ।
ਦੇਖੋ ਜੀ, ਇਹ ਤਾਂ ਚਿਹਰਾ ਜਿਹੜੇ ਵੀ ਡਿਪੈਂਡ ਕੰਮ ਚਿਹਰਾ ਜਿਹੜਾ ਦੇਣਗੇ ਨਾ ਅੱਗੇ, ਜਿਨ੍ਹਾਂ ਦੇ ਕੰਮ ਕੀਤੇ ਹੋਣਗੇ, ਉਹ ਚਿਹਰਾ ਆਪਣੇ ਆਪ ਬੋਲੇਗਾ ਵੀ ਆਹ ਪਾਰਟੀ ਦੇ ਨੁਮਾਇੰਦਿਆਂ ਨੇ ਕੰਮ ਕੀਤਾ ਹੈਗਾ, ਉਹ ਚਿਹਰੇ ਨੂੰ ਚੁਣਿਆ ਜਾਵੇ। ਅੱਜ ਤਾਂ ਇਹ ਕੰਮ ਕਿ ਜਿਸ ਬੰਦੇ ਨੇ ਅੱਗੇ ਹੋ ਕੇ ਕੰਮ ਕਰਾਇਆ, ਜਿਨ੍ਹਾਂ ਨੇ ਕੀਤਾ ਹੈਗਾ, ਉਹ ਪਾਰਟੀ ਉਹਨਾਂ ਨੂੰ ਚੁਣਿਆ ਜਾਵੇ।
ਲੋਕ ਸਾਡੇ ਨਾਲ ਹੋਰ ਕੁਝ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਕੀ ਨਾਮ ਹੈ ਜੀ ਤੁਹਾਡਾ?
ਨਸੀਬ ਸਿੰਘ।
ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਇਸ ਇਲਾਕੇ ਦੇ ਵਿੱਚ ਜਿਹੜੀ ਹੈ ਕਿ ਹੁਣ ਲੋਕ ਨਗਰ ਨਿਗਮ ਦੀ ਚੋਣਾਂ ਨੂੰ ਲੈ ਕੇ ਜਿਹੜੀ ਕਿ ਹੁਣ ਉਤਰਨਗੇ ਸੜਕਾਂ ਤੇ, ਕਿਵੇਂ ਤੁਸੀਂ ਗੱਲਬਾਤ ਕੀਤੀ ਗਈ ਹੈ ਲੋਕਾਂ ਦੇ ਨਾਲ ਵੀ, ਲੋਕ ਕਹਿ ਰਹੇ ਨੇ ਅਸੀਂ ਸੰਤੁਸ਼ਟ ਹੈ ਇਸ ਚੀਜ਼ ਨੂੰ ਲੈ ਕੇ, ਕਿਸ ਤਰ੍ਹਾਂ ਦੇਖਦੇ ਹੋ ਇਹਨਾਂ ਨੂੰ?
ਵਧੀਆ ਪ੍ਰੋਗਰਾਮ ਮਦਨ ਲਾਲ ਬੱਗੇ ਦਾ, ਠੀਕ ਹੈ ਜੀ। ਜਿੱਦਾਂ ਦੇ ਅੱਗੇ ਪ੍ਰੋਗਰਾਮ ਕਰੂਗਾ, ਵਧੀਆ ਕਰੂਗਾ, ਵੋਟ ਇਹਦੀ ਆ।
ਨਹੀਂ, ਉਹ ਤਾਂ ਚਲੋ ਵਿਧਾਇਕ ਨੇ, ਹੁਣ ਜਿਹੜੀਆਂ ਚੋਣਾਂ ਨੇ ਉਹ ਨਗਰ ਨਿਗਮ ਚੋਣਾਂ ਹੋ ਰਹੀਆਂ ਨੇ, ਕਾਉਂਸਲਰ ਜਿਹੜੇ ਆਣਗੇ, ਮੌਜੂਦਾ ਕਾਉਂਸਲਰ ਦੇ ਕੰਮਾਂ ਤੋਂ ਸੰਤੁਸ਼ਟ ਹੋ ਤੁਸੀਂ?
ਹਾਂਜੀ, ਹਾਂਜੀ, ਹਾਂਜੀ।
ਕੀ ਨਾਮ ਸੀਗਾ ਤੁਹਾਡੇ ਜਿਹੜੇ ਕਾਉਂਸਲਰ ਸੀਗੇ?
ਪਹਿਲਾਂ ਸੀਗੇ ਬੀਜੇ ਦਾਵਨ, ਬੀਜੇ ਦਾਵਨ ਨੇ ਕੀਤਾ ਕੱਖ ਨਹੀਂ ਗਾ ਇੱਥੇ, ਇਸ ਇਲਾਕੇ 'ਚ ਬਿਲਕੁਲ ਨਹੀਂ ਕੀਤੀ।
ਹਾਂ
ਉੱਦਾਂ ਹੀ ਗੰਦ ਗਲੀਆਂ 'ਚ ਖਿਲਰਿਆ ਪਿਆ,
ਜੀ,
ਨਾ ਕੰਮ ਹੋ ਰਿਹਾ।
ਹਾਂ
ਇਹ ਜਿਹੜਾ ਮਦਨ ਲਾਲ ਬੱਗਾ ਕੰਮ ਕਰਾ ਰਿਹਾ ਆਮ ਪਾਰਟੀ ਵਾਲੇ।
ਹਾਂ। ਤੇ ਦਾਨਵ ਸਾਹਿਬ ਦੇ ਬੇਟੀ ਦਿਵਿਆ ਦਾਨਵ ਜੀ ਕਾਉਂਸਲਰ ਸੀਗੇ, ਤੇ ਉਹਨਾਂ ਦੇ ਕੋਲ ਜਦੋਂ ਦਫ਼ਤਰ ਜਾਂਦੇ ਸੀਗੇ, ਕਿਸ ਤਰ੍ਹਾਂ ਦਾ ਰਵੱਈਆ ਜਿਹੜਾ ਉਹਨਾਂ ਵੱਲੋਂ ਇਖਤਿਆਰ?
ਹਾਂਜੀ, ਉਹਨਾਂ ਵੱਲੋਂ ਰਵੱਈਆ ਇਹ ਸੀ ਜੀ, ਜਾਂਦਿਆਂ ਨੂੰ ਉੱਥੇ ਬੈਠੇ ਰਹੋ ਦਫ਼ਤਰ, ਦਫ਼ਤਰ ਬੈਠੇ ਆ ਤੇ ਬਾਅਦ ਚ ਉਹ ਕਹਿੰਦੇ ਜੀ ਹੈ ਨਹੀਂ ਗੇ ਇੱਥੇ।
ਹੂੰ ਹੂੰ
ਜੇ ਕੋਈ ਕੰਮ ਕਰਾਉਣਾ ਹੋਵੇ ਤਾਂ ਨਹੀਂ ਹੋਣਾ ਉਹਨਾਂ ਤੋਂ, ਕਿਸੇ ਵੀ ਤਰ੍ਹਾਂ ਦਾ ਮਹੱਲੇ 'ਚ ਗੇੜਾ ਨਹੀਂ ਮਾਰਿਆ ਗਿਆ,
ਹੂੰ ਹੂੰ
ਇੱਕ ਵੀ ਗੇੜਾ ਨਹੀਂ ਵੱਜਿਆ ਮਹੱਲੇ 'ਚ।
ਜੀ।
ਲੋਕਾਂ ਦਾ ਸੁਣਨ, ਵਿਚਾਰ ਸੁਣਨ, ਕੋਈ ਕਿਸੇ ਦਾ ਵਿਚਾਰ ਨਹੀਂ ਸੁਣਿਆ ਇਹਨਾਂ।
ਹੂੰ ਹੁਣ ਪ੍ਰਮੁੱਖ ਮੁੱਦੇ ਜਿਹੜੇ ਨੇ ਵਾਰਡ ਨੰਬਰ 1 ਦੇ, ਤੁਸੀਂ ਵੀ ਇੱਥੋਂ ਦੇ ਲੋਕਲ ਰੈਜ਼ੀਡੈਂਟ ਹੋ, ਕੀ ਮੁੱਦੇ ਹੈਗੇ ਨੇ?
ਮੁੱਦੇ ਪਹਿਲਾਂ ਤਾਂ ਇਹ ਸੀਗਾ ਮੇਨ ਸੜਕ ਦਾ, ਸੀਵਰੇਜ ਦਾ, ਹਜੇ ਤੱਕ ਉੱਦਾਂ ਹੀ ਪਾਣੀ ਵੀ ਚੱਲਦਾ, ਬਾਰਿਸ਼ ਆ ਜਾਵੇ, ਹੁਣ ਆ ਜਾਵੇ, ਗੋਡੇ ਗੋਡੇ ਪਾਣੀ ਖੜਾ ਰਹਿੰਦਾ।
ਹੂੰ ਹੂੰ
ਇੱਥੇ ਕੋਈ ਮੁੱਦਾ ਹੱਲ ਨਹੀਂ ਕੀਤਾ ਗਿਆ ਉਹਨਾਂ ਵੱਲੋਂ ਬਿਲਕੁਲ ਹੀ।
ਬਹੁਤ ਧੰਨਵਾਦ।
ਸੋ ਵੱਖ-ਵੱਖ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਆ। ਸੋ ਵੱਖ-ਵੱਖ ਲੋਕਾਂ ਦੇ ਕਹਿਣਾ ਦਾ ਸੀ ਕਿ ਸਾਡੇ ਕਈ ਗਲੀਆਂ ਦੇ ਹਾਲਾਤ ਸੁਧਾਰੇ ਵੀ ਗਏ ਨੇ ਔਰ ਕਈ ਗਲੀਆਂ ਦੇ ਜਿਹੜੇ ਨੇ ਰਹਿੰਦੇ ਕੰਮ ਕੀਤੇ ਵੀ ਨੇ ਔਰ ਕਈ ਕੰਮ ਜਿਹੜੇ ਨੇ ਰਹਿ ਵੀ ਗਏ ਨੇ, ਲੇਕਿਨ ਜੋ ਲੋਕਾਂ ਦਾ ਬਿਆਨ ਸਾਹਮਣੇ ਆਇਆ ਹੈ।
ਨਗਰ ਨਿਗਮ ਚੋਣਾਂ ਦੇ ਮੱਦੇਨਜ਼ਰ ਸਰਵੇ ਜਿਹੜਾ ਹੈ ਕੰਡਕਟ ਕਰਵਾ ਰਹੀ ਹੈ Prime Savera News ਦੀ ਟੀਮ। ਤੁਸੀਂ ਸਾਡੇ ਰਿਪੋਰਟਰ ਮਿਲਨ ਸਿੰਘ ਦੀ ਰਿਪੋਰਟ ਵੀ ਦੇਖੀ ਔਰ ਵੱਖ-ਵੱਖ ਲੋਕਾਂ ਦੀਆਂ ਗੱਲਾਂ ਬਾਤਾਂ ਨੂੰ ਵੀ ਸੁਣਿਆ, ਮੇਰੀ ਰਿਪੋਰਟ ਵੀ ਤੁਸੀਂ ਦੇਖੀ ਹੈ। ਆਪਣੀ ਰਾਏ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦਿਓ ਔਰ ਕੀ ਤੁਹਾਡੇ ਪ੍ਰਮੁੱਖ ਮੁੱਦੇ ਨੇ ਜਿਹੜੇ ਤੁਸੀਂ ਨਗਰ ਨਿਗਮ ਚੋਣਾਂ ਦੇ ਵਿੱਚ ਇਸ ਵਾਰ ਲੈ ਕੇ ਚੱਲ ਰਹੇ ਹੋ, ਉਹ ਸਾਡੇ ਨਾਲ ਆਪਣੇ ਵਿਚਾਰ ਜ਼ਰੂਰ ਸਾਂਝੇ ਕਰੋ। ਤੁਸੀਂ ਦੇਖ ਰਹੇ ਸੀ Prime Savera News. ਧੰਨਵਾਦ।